ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਮਾਤਾ ਜੀ। ਰੋ ਕਿਉਂ ਰਹੇ ਹੋ?
ਉਹ ਆਪਣੀ ਮਦਦ ਕਰਦੇ ਨੇ, ਆਪਾਂ ਕਿਉਂ ਰੋ
ਰੋ ਕਿਉਂ ਰਹੇ ਹੋ? ਸਾਰਾ ਕੁਝ ਆਊਗਾ ਤੁਹਾਡੇ ਕੋਲੇ, ਤੁਸੀਂ ਰੋ ਨਾ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਸਭ ਕੁਝ ਠੀਕ ਹੋ ਜਾਊਗਾ। ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਹੈ ਇੱਥੇ, ਲੀਡਰ ਲੂਡਰ?
ਕੋਈ ਇੱਥੇ ਕੋਈ ਨਹੀਂ ਆਉਂਦਾ।
ਇਹ ਤਾਂ ਜਿਵੇਂ ਸਤੇਲੇ ਪੁੱਤਰ ਵਾਲੀ ਗੱਲ ਹੋ ਗਈ ਨਾ, ਪਿੰਡਾਂ ਨੂੰ ਹੁਣ ਵੇਖਣਾ ਨਹੀਂ, ਜਦੋਂ ਵੋਟਾਂ ਲੈਣ ਦੀ ਵਾਰੀ ਆਉਂਦੀ ਉਦੋਂ ਤਾਂ ਸਾਰਾ ਕੁਝ ਹੋ ਜਾਂਦਾ। ਲੱਖ ਲੱਖ ਰੁਪਏ ਦਾ ਕਿੱਲਾ ਸੀ ਜਿਹੜੀ ਇੰਨੀਆਂ ਮਿਹਨਤਾਂ ਦੇ ਨਾਲ ਕਰ ਕਰਕੇ ਤੇ ਅੱਜ ਸਭ ਕੁਝ ਲੁੜ ਗਿਆ। ਸਾਨੂੰ ਸਰਕਾਰ ਵੱਲੋਂ ਕੋਈ ਆਸ ਨਹੀਂ। ਆ ਇੱਕ ਦੋ ਡੈਥ ਹੋ ਗਈ ਇੱਥੇ, ਕੱਲ ਬਜ਼ੁਰਗ ਮਾਤਾ ਦੀ ਹੋ ਗਈ ਸੀ ਦਵਾਈ ਦੇ ਕਾਰਨ, ਇਲਾਜ ਤੇ।
ਰਾਤ ਨੂੰ ਦੋ ਵਜੇ ਬਾਰਿਸ਼ ਆਈ ਸੀ, ਕਾਫੀ ਮਕਾਨ ਡਿੱਗ ਪਏ।
ਕਿਵੇਂ ਬਾਈ ਹਾਲਾਤ ਲੱਗ ਰਹੇ ਆ ਤੁਹਾਨੂੰ?
ਹਾਲਾਤ ਤਾਂ ਬਹੁਤ ਮਾੜੇ ਨੇ, ਸਰਕਾਰਾਂ ਕੁਝ ਕਰਦੀਆਂ ਨਹੀਂ। ਪਿੰਡਾਂ 'ਚ ਆਪ ਆ ਕੇ ਵੇਖਣ ਵੀ ਕੀ ਹਾਲਾਤ ਨੇ। ਐਮਐਲਏ ਜਾਂ ਕੋਈ ਐਮਪੀ ਬਣਾਉਣ ਦਾ ਕੀ ਫਾਇਦਾ ਜੇ ਕਿਸੇ ਨੇ ਆਣਾ ਹੀ ਨਹੀਂ ਇੱਥੇ।
ਜਿੰਨੇ ਆਈ ਜਾਂਦੇ ਸਰਕਾਰ ਦੇ ਬੰਦੇ, ਮੈਂ ਜੂੜੇ ਲੈ ਕੇ ਵਾਪਸ ਚਲੀ ਜਾਂਦੇ ਬਸ।
ਸਰ ਫਾਰਮੈਲਿਟੀਆਂ ਜਿੰਨੀਆਂ ਵੀ ਨੇ ਉਹ ਪੂਰੀਆਂ ਕਰ ਰਿਹਾ ਜੀ।
ਸਵੇਰੇ ਸੁਬਹ ਵਜੇ ਬੱਚੇ ਕੱਢਣੇ ਸੀ, ਰਾਤ ਸ਼ਾਮ ਛੇ ਵਜੇ ਤੱਕ ਇੰਤਜ਼ਾਰ ਕਰਦੇ ਰਹੇ। ਹੈਲਪਲਾਈਨ ਨੰਬਰ ਤਹਿਸੀਲਦਾਰ ਨੂੰ ਫੋਨ ਕੀਤਾ, ਉਹ ਕਹਿੰਦਾ ਅਭੀ ਭੇਜਨੇ ਅਭੀ ਭੇਜਨੇ, ਅਭੀ ਤੱਕ ਕੋਈ ਨਹੀਂ ਆਇਆ।
ਸਾਨੂੰ ਇੰਨਾ ਹੈ ਤੁਹਾਡੇ ਵਰਗੇ ਜਿਹੜੇ ਸੰਜੋਗੀ ਭਰਾ ਬਾਹਰ ਦੀਆਂ ਸੰਸਥਾਵਾਂ ਨੇ ਉਹ ਸਾਡੀ ਸੇਵਾ ਕਰ ਰਹੇ ਨੇ।
ਐਮਐਲਏ ਆਇਆ ਸਵਣਾ, ਸਵਣਾ ਐਮਐਲਏ ਇੱਥੇ
ਇੱਕ ਵਾਰੀ ਆਇਆ, ਉਸ ਤੋਂ ਬਾਅਦ ਮੁੜ ਕੇ ਆਏ ਨਹੀਂ।
ਉਹ ਬੰਦੇ ਉਧਰਲੇ ਕਹਿੰਦੇ ਸੀ ਵੀ ਸਵਣਾ ਸਾਹਿਬ ਆਏ ਸੀਗੇ ਪਹਿਲਾਂ ਜਿਹੜੇ ਐਮਐਲਏ ਨੇ।
ਉਹ ਪਹਿਲਾਂ ਆਏ ਸੀ ਜਦੋਂ ਪਾਣੀ ਨਹੀਂ ਹੈਗਾ ਸੀ ਸੜਕਾਂ ਤੇ।
ਅੱਛਾ,
ਜਦੋਂ ਦਾ ਪਾਣੀ ਆਇਆ ਉਸ ਤੋਂ ਬਾਅਦ ਉਹ ਨਹੀਂ ਆਇਆ।
ਉਸ ਤੋਂ ਬਾਅਦ ਅੰਦਰ ਨਹੀਂ ਆਏ?
ਨਹੀਂ ਆਏ।
ਹਾਲਾਤ ਬਹੁਤ ਮਾੜੇ ਨੇ ਜੀ।
ਬਹੁਤ ਮਾੜੇ ਹਾਲਾਤ। ਦੋ ਹਜ਼ਾਰ ਤੇਈ ਚ ਵੀ ਆਏ?
ਹਾਂਜੀ, ਦੋ ਹਜ਼ਾਰ ਤੇਈ ਤੋਂ ਜ਼ਿਆਦਾ ਜੀ। ਜੀ ਜ਼ਿਆਦਾ ਜ਼ਿਆਦਾ ਜੀ, ਇੱਕ ਫੁੱਟ ਉੱਪਰ ਹੈ ਜੀ।
ਦੋ ਹਜ਼ਾਰ ਤੇਈ ਨਾਲੋਂ ਸੋ ਇਸ ਵਕਤ ਅਸੀਂ ਮੌਜੂਦ ਹਾਂ ਫਾਜ਼ਿਲਕਾ ਦੇ ਪਿੰਡ ਦੋਨਾ ਨਾਨਕਾ, ਇਹ ਕਾਵਾਂ ਵਾਲੀ ਤੋਂ ਇੱਧਰਲੇ ਪਾਸੇ ਦੇ ਪਿੰਡ ਨੇ। ਸੋ ਤੁਸੀਂ ਹਾਲਾਤ ਦੇਖ ਸਕਦੇ ਹੋ। ਬਾਈ ਜੀ, ਕਿੰਨੇ ਦਿਨ ਹੋ ਗਏ ਪਾਣੀ ਆਏ ਨੂੰ ਇੱਥੇ? ਬਾਈ ਬਾਈ ਤੇਈ ਦਿਨ ਹੋ ਗਏ। ਕਿੰਨੇ ਕਿੰਨੇ ਫੁੱਟ ਪਾਣੀ ਇੱਥੇ? ਇਹ ਇੱਥੇ ਇੱਥੇ ਚਾਰ ਚਾਰ ਫੁੱਟ ਆ, ਇੱਥੇ ਵੀਹ ਫੁੱਟ ਆ। ਅੰਦਰ ਘਰਾਂ ਦੇ ਕਿੰਨਾ ਗਾ?
ਅੰਦਰ ਚਾਰ ਚਾਰ ਪੰਜ ਪੰਜ ਫੁੱਟ ਪਾਣੀ।
ਅੰਦਰ ਚਾਰ ਚਾਰ ਪੰਜ ਪੰਜ ਫੁੱਟ ਆ।
ਹਾਂਜੀ ਹਾਂਜੀ।
ਸੋ ਇਹ ਦੱਸ ਰਹੇ ਨੇ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਆ ਅੰਦਰ ਤੇ ਬਾਹਰਲੇ ਪਾਸੇ ਵੀਹ ਵੀਹ ਫੁੱਟ ਪਾਣੀ ਆ। ਤੁਸੀਂ ਦੇਖ ਸਕਦੇ ਹੋ ਕਿਵੇਂ ਆ ਹਾਲਾਤ। ਉਹੋ ਜਿਹੀਆਂ ਹੀ ਤਸਵੀਰਾਂ ਆਈਆਂ ਜਿਹੇ ਜਿਹੀਆਂ ਅਸੀਂ ਫਿਰੋਜ਼ਪੁਰ ਕੈਪਚਰ ਕਰੀਆਂ ਸੀ ਤਸਵੀਰਾਂ, ਤੇ ਬਹੁਤ ਮੰਦੇ ਹਾਲਾਤਾਂ ਦੇ ਵਿੱਚ ਆ, ਖਾਸ ਕਰਕੇ ਜੇ ਅਸੀਂ ਇਹ ਪਿੰਡਾਂ ਦੀ ਗੱਲ ਕਰਦੇ ਹਾਂ। ਪਰ ਲਗਾਤਾਰ ਜਿਹੜੀਆਂ ਐਨਡੀਆਰਐਫ ਦੀਆਂ ਟੀਮਾਂ ਆਈਆਂ ਇੱਥੇ, ਲਗਾਤਾਰ ਜਿਹੜੀਆਂ ਆਰਮੀ ਦੀਆਂ ਟੀਮਾਂ ਆਈਆਂ, ਤੁਸੀਂ ਪਿਛਲੇ ਪਾਸੇ ਦੇਖ ਸਕਦੇ ਹੋ। ਇੱਥੇ ਜਿਹੜਾ ਹੈਗਾ ਕਿਉਂਕਿ ਖਾਸ ਕਰਕੇ ਬਾਰਡਰ ਏਰੀਆ ਹੋਣ ਕਰਕੇ ਵੀ ਨੈਸ਼ਨਲ ਜਿਹੜੀ ਸਿਕਿਉਰਿਟੀ ਫੋਰਸ ਆ, ਫੋਰਸਾਂ ਨੇ ਵੀ ਇੱਥੇ ਜ਼ਿਆਦਾ ਵੱਡੇ ਲੈਵਲ ਤੇ ਜਿਹੜਾ ਕੰਮ ਆ ਉਹ ਸਾਂਭਿਆ ਹੋਇਆ ਹੈਗਾ। ਪਰ ਕਿਤੇ ਕਿਤੇ ਤੁਸੀਂ ਦੇਖੋਗੇ ਆ ਜਿੱਥੇ ਝੋਨਾ ਦਿਖ ਰਿਹਾ ਹੈਗਾ, ਇੱਥੇ ਕਿਤੇ ਨਾ ਕਿਤੇ ਪਾਣੀ ਘੱਟ ਹੈ ਜਾਂ ਇਹ ਥਾਂ ਉੱਚਾ ਹੈਗਾ। ਇੱਧਰਲੇ ਪਾਸੇ ਇੱਕੋ ਦਮ ਜਿਹੜਾ ਹੈਗਾ ਥਾਂ ਕੁਛ ਨੀਵੇਂ ਥਾਂ ਆ ਜਾਂਦੇ ਆ। ਪਰ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਘਰ ਨੇ ਜਿਹੜੇ ਬਿਲਕੁਲ ਜਿਨ੍ਹਾਂ ਦਾ ਰਾਬਤਾ ਹੈਗਾ ਉਹ ਟੁੱਟ ਚੁੱਕਿਆ ਹੈਗਾ। ਬਾਰਾਂ ਤੇਰਾਂ ਪਿੰਡ ਦੱਸੇ ਜਾ ਰਹੇ ਨੇ ਇੱਧਰਲੇ ਪਾਸੇ ਜਿਨ੍ਹਾਂ ਦਾ ਜਿਹੜਾ ਰਾਬਤਾ ਟੁੱਟ ਚੁੱਕਿਆ ਹੈਗਾ। ਤੇ ਜਿਹੜੀ ਰਾਤ ਦੀ ਇੱਥੇ ਦੀ ਰਿਪੋਰਟ ਹੈ ਉਹ ਦੱਸਦੇ ਨੇ ਵੀ ਛੇ ਇੰਚ ਪਾਣੀ ਰਾਤ ਦਾ ਜਿਹੜਾ ਹੈਗਾ ਉਹ ਵਧਿਆ ਹੈਗਾ। ਇਹ ਜਿਹੀ ਹੀ ਰਿਪੋਰਟ ਸਾਨੂੰ ਹਰੀਕਿਆਂ ਤੋਂ ਅੱਜ ਸਵੇਰ ਦੀ ਮਿਲ ਰਹੀ ਹੈ ਵੀ ਹਰੀਕੇ ਪੱਤਨ ਵੀ ਜਿਹੜਾ ਜ਼ਿਆਦਾ ਪਾਣੀ ਵਧਿਆ ਹੈਗਾ, ਕਿਉਂਕਿ ਦੋ ਲੱਖ ਤਰੇਹਠ ਹਜ਼ਾਰ ਕਿਊਸਿਕ ਪਹਿਲਾਂ ਜਿਹੜਾ ਪਾਣੀ ਛੱਡਿਆ ਗਿਆ ਸੀ, ਪਰ ਹੁਣ ਜਿਹੜਾ ਹੈਗਾ ਉਹ ਪਾਣੀ ਵੱਧ ਚੁੱਕਿਆ ਹੈਗਾ। ਪੰਜਾਬ ਦੇ ਜਿੰਨੇ ਅਹਿਮ ਹਿੱਸੇ ਜਾਂ ਵੱਡੇ ਸ਼ਹਿਰ ਆ, ਕੱਲ੍ਹ ਸਾਰਾ ਤਕਰੀਬਨ ਰਾਤ ਦੇਰ ਰਾਤ ਕੱਲ੍ਹ ਸ਼ਾਮ ਦੀ ਬਾਰਿਸ਼ ਹੋ ਰਹੀ ਸੀ, ਬੜੀ ਤੇਜ਼ ਬਾਰਿਸ਼ ਹੋਈ ਆ। ਖਾਸ ਕਰਕੇ ਜਿਹੜੇ ਏਰੀਏ 'ਚ ਅਸੀਂ ਸੀ, ਫਾਜ਼ਿਲਕਾ ਤੋਂ ਲੈ ਕੇ ਫਿਰੋਜ਼ਪੁਰ ਤੱਕ ਬਹੁਤ ਤੇਜ਼ ਬਾਰਿਸ਼ ਸੀ। ਜਲਾਲਾਬਾਦ ਦੀ ਗੱਲ ਕਰ ਲਈਏ, ਗੁਰੂ ਹਰਸਹਾਏ ਗੁਰੂ ਹਰਸਹਾਏ ਦੀ ਗੱਲ ਕਰ ਲਈਏ, ਇੱਧਰਲੇ ਪਾਸੇ ਪਿੰਡਾਂ ਦੇ ਵਿੱਚ ਜਿੱਥੋਂ ਜਿੱਥੋਂ ਅਸੀਂ ਨਿਕਲੇ ਆ। ਸੋ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜਾ ਹੈਗਾ ਉਹ ਇੱਥੇ ਬੋਟਸ ਆਪਾਂ ਕਹਿ ਦਈਏ ਵੀ ਜਿਵੇਂ ਉੱਥੇ ਕਮਰਸ਼ੀਅਲ ਪਰਪਸ ਲਈ ਨਹੀਂ ਯੂਜ਼ ਹੋ ਰਹੀਆਂ ਸੀ, ਪਰ ਇੱਥੇ ਲਗਾਤਾਰ ਜਿਹੜੀਆਂ ਬੋਟਸ ਆ ਕਮਰਸ਼ੀਅਲ ਲਈ ਯੂਜ਼ ਹੋ ਰਹੀਆਂ ਗੀਆਂ, ਕਿਉਂਕਿ ਪਾਣੀ ਦੀ ਗੱਲ ਕਰ ਲਈਏ, ਰਸਦ ਦੀ ਗੱਲ ਕਰ ਲਈਏ, ਦੁੱਧ ਦੀ ਗੱਲ ਕਰ ਲਈਏ, ਉਹ ਟੋਟਲੀ ਜਿਹੜਾ ਪਿੰਡ ਆ ਇਹ ਪਿਛਲੇ ਵੀਹ ਦਿਨਾਂ ਤੋਂ ਐਨ ਡੀ ਆਰ ਐਫ ਦੇ ਉੱਤੇ ਡਿਪੈਂਡੈਂਟ ਨੇ, ਪ੍ਰਸ਼ਾਸਨ ਦੇ ਉੱਤੇ ਡਿਪੈਂਡੈਂਟ ਨੇ। ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬਹੁਤ ਬੁਰਾ ਹਾਲ ਹੈ ਪਿੰਡਾਂ ਦਾ। ਪਿੰਡ ਥੋੜ੍ਹੇ ਜਿਹੇ ਉੱਚੇ ਥਾਂ ਗਾ ਤੇ ਪਿੰਡ ਦੇ ਵਿੱਚ ਪਾਣੀ ਹੈਗਾ ਗਾ, ਚਾਰ ਚਾਰ ਪੰਜ ਪੰਜ ਫੁੱਟ ਪਾਣੀ ਹੈਗਾ ਗਾ ਘਰਾਂ ਦੇ ਵਿੱਚ ਜੇ ਅਸੀਂ ਗੱਲ ਕਰਦੇ ਹਾਂ। ਸੋ ਤੁਸੀਂ ਤਸਵੀਰਾਂ ਦੇਖੋ, ਅੱਗੇ ਆਪਾਂ ਗੱਲਬਾਤ ਵੀ ਤੁਹਾਨੂੰ ਸੁਣਾਵਾਂਗੇ, ਇਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਪਿੰਡ ਵਾਸੀਆਂ ਦੇ ਨਾਲ ਜਿੰਨਾ ਅਸੀਂ ਨੇੜੇ ਜਾ ਸਕਦੇ ਹੋਏ। ਪਰ ਤੁਸੀਂ ਦੇਖ ਸਕਦੇ ਹੋ ਵੀ ਵੋਟਾਂ, ਕਿਉਂਕਿ ਇਹ ਖਾਸ ਕਰਕੇ ਜੇ ਅਸੀਂ ਇਸ ਇਹਨਾਂ ਵੋਟਾਂ ਦੀ ਗੱਲ ਕਰਦੇ ਹਾਂ ਜਿਹੜੀਆਂ ਇੰਜਨ ਵਾਲੀਆਂ ਗੀਆਂ, ਇਹ ਘੱਟ ਪਾਣੀ ਦੇ ਵਿੱਚ ਫਿਰ ਥੱਲੇ ਝੋਨਾ ਫਸਣ ਲੱਗ ਜਾਂਦਾ, ਫਿਰ ਬੜੀ ਜ਼ਿਆਦਾ ਜਿਹੜੀ ਆ ਉਹ ਮੁਸ਼ਕਲ ਆਉਂਦੀ ਆ। ਤੁਸੀਂ ਬਾਈ ਲੋਕਲ ਹੋ, ਲੋਕਲ ਪਿੰਡ ਤੋਂ? ਹਾਂ ਬਾਈ, ਫੜਾਇਓ ਮਾਈਕ ਉਹਨਾਂ ਨੂੰ। ਕਿਵੇਂ ਬਾਈ ਹਾਲਾਤ?
ਹਾਲਾਤ ਬਹੁਤ ਮਾੜੇ ਨੇ ਜੀ।
ਬਹੁਤ ਮਾੜੇ ਹਾਲਾਤ। ਦੋ ਹਜ਼ਾਰ ਤੇਈ ਚ ਵੀ ਆਏ ਸੀ?
ਹਾਂਜੀ, ਦੋ ਹਜ਼ਾਰ ਤੇਈ ਤੋਂ ਜ਼ਿਆਦਾ ਜੀ। ਜੀ ਜ਼ਿਆਦਾ ਜ਼ਿਆਦਾ ਜੀ, ਇੱਕ ਫੁੱਟ ਉੱਪਰ ਹੈ ਜੀ।
ਦੋ ਹਜ਼ਾਰ ਤੇਈ ਨਾਲੋਂ ਇੱਕ ਫੁੱਟ ਉੱਪਰ।
ਹਾਂਜੀ ਹਾਂਜੀ, ਤੇਈ ਨਾਲ ਜੀ।
ਤੇ ਕਿੰਨੇ ਪਿੰਡ ਨੇ ਬਾਈ ਇੱਧਰਲੇ ਪਾਸੇ?
ਇੱਥੇ ਤੇਰਾਂ ਪਿੰਡ ਨੇ ਜੀ।
ਇਹ ਤੇਰਾਂ ਪਿੰਡ?
ਹਾਂਜੀ ਹਾਂਜੀ।
ਜਿਨ੍ਹਾਂ ਦਾ ਬਿਲਕੁਲ ਕਨੈਕਸ਼ਨ?
ਹਾਂਜੀ ਹਾਂਜੀ, ਟੁੱਟ ਗਏ, ਟੁੱਟ ਗਏ ਜੀ। ਬਹੁਤ ਹਾਲਾਤ ਤੇਰਾਂ ਪਿੰਡਾਂ ਦੇ ਖਰਾਬ ਨੇ ਜੀ।
ਪਿੰਡ ਦੇ ਵਿੱਚ ਕਿੰਨੇ ਕੁ ਲੋਕ ਨੇ?
ਲੋਕ ਬੜੇ ਨੇ ਜੀ।
ਲੋਕ ਬੜੇ?
ਹਾਂਜੀ ਹਾਂਜੀ।
ਤੁਸੀਂ ਫਿਰ ਬਾਹਰ ਕਿਉਂ ਨਹੀਂ ਰੈਸਕਿਊ ਕਿਉਂ?
ਬਾਹਰ ਸਰ ਕਿਆ ਜਾਈਏ, ਪਸ਼ੂ ਆਏ ਨੇ, ਕੋਈ ਖਾਣਾ ਆ ਜਾਂਦਾ, ਕੋਈ ਨਹੀਂ ਆਂਦਾ। ਤੁਸੀਂ ਅੱਜ ਆਏ ਦੇ ਮਿਹਰਬਾਨੀ ਤੁਹਾਡੀ, ਹੋਰ ਕੋਈ ਨਹੀਂ ਆਂਦਾ। ਪਿੱਛੂ ਕਾਵਾਂ ਵਾਲੀ ਨਵਾਂ ਹਸਤਾ ਸਾਰੇ ਪਿੱਛੇ ਹੀ ਰਾਸ਼ਨ ਲੈ ਜਾਂਦੇ ਨੇ, ਸਾਡੇ ਵੀ ਪਹੁੰਚਦੇ ਨਹੀਂ। ਅੱਜ ਤੁਹਾਡੀ ਮਿਹਰਬਾਨੀ, ਤੁਸੀਂ ਕਿਹੜਾ ਸਿੱਧਾ ਅੱਜ ਇੱਥੇ ਲਿਆਂਦਾ ਸਾਡੇ ਵਾਸਤੇ, ਤੁਹਾਡੀ ਬਹੁਤ ਮਿਹਰਬਾਨੀ, thank you ਵੀਰ ਜੀ।
ਪਹਿਲਾਂ ਵੀ ਆ ਰਹੇ ਨੇ?
ਨਹੀਂ ਨਹੀਂ ਜੀ, ਅੱਜ ਹੀ ਆਏ ਨੇ। ਹਾਂਜੀ ਹਾਂਜੀ, ਅੱਗੇ ਕੋਈ ਨਹੀਂ ਕਦੇ ਕਿਸੇ ਸਾਰ ਲਈ ਸਾਦੀ।
ਅੱਛਾ, ਅੱਜ ਪਹਿਲਾ ਦਿਨ ਆ?
ਹਾਂਜੀ।
ਕਿੰਨੇ ਦਿਨਾਂ ਬਾਅਦ?
ਇਹ ਅੱਜ ਬਾਈ ਤੇਈ ਦਿਨ ਬਾਅਦ ਅੱਜ ਆਏ ਨੇ ਜੀ। ਹਾਂਜੀ ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਦੀਆਂ ਤਸਵੀਰਾਂ। ਬਾਈ ਜੀ ਫੜਾ ਦਿਓ।
ਹਾਂਜੀ, ਮਿਹਰਬਾਨੀ।
ਹਾਂਜੀ ਹਾਂਜੀ ਹਾਂਜੀ। ਤੁਸੀਂ ਦੇਖ ਸਕਦੇ ਹੋ ਵੀ ਅੱਜ ਪਹਿਲੇ ਦਿਨ ਜਿਹੜੀਆਂ ਆਈਆਂ ਉਹ ਟੀਮਾਂ ਇੱਥੇ ਆਈਆਂ ਗੀਆਂ, ਤੇ ਥੱਲੇ ਤੁਸੀਂ ਪਾਣੀ ਦੇਖ ਸਕਦੇ ਹੋ ਕਿਵੇਂ ਬੋਟਾਂ ਨੂੰ ਅੱਗੇ ਲੈ ਕੇ ਜਾਣਾ ਪੈਂਦਾ ਹੈਗਾ, ਤੁਸੀਂ ਦੇਖ ਸਕਦੇ ਹੋ। ਚੱਪੂ ਲਾ ਦਿਓ ਬਾਈ ਕੰਧ ਨਾਲ।
ਸੋ ਤਸਵੀਰਾਂ ਦੇ ਵਿੱਚ ਅੱਜ ਇਹ ਪਿੰਡ ਵਾਲੇ ਕਹਿ ਰਹੇ ਨੇ ਵੀ ਪਹਿਲੀ ਵਾਰ ਜਿਹੜਾ ਹੈਗਾ ਇੱਥੇ ਉਹ ਸਾਡੇ ਲਈ ਕੋਈ ਰਾਹਤ ਸਮੱਗਰੀ ਜਿਹੜੀ ਪਹੁੰਚੀ ਆ। ਸੋ ਲਗਾਤਾਰ ਹੁਣ ਕਿਉਂਕਿ ਹੁਣ ਵੱਡੇ ਪੱਧਰ ਦੇ ਉੱਤੇ ਇੱਥੇ ਐਨਡੀਆਰਐਫ ਨੇ ਵੀ ਪੂਰਾ ਇੰਤਜ਼ਾਮ ਕਰ ਲਿਆ ਹੈਗਾ, ਹੋਰ ਵੀ ਪ੍ਰਸ਼ਾਸਨ ਨੇ ਇੱਥੋਂ ਲੋਕਲ ਜਿਹੜਾ ਡੀਸੀ ਆ, ਐਡਮਿਨਿਸਟ੍ਰੇਸ਼ਨ ਨੇ, ਉਹਨਾਂ ਨੇ ਵੀ ਪੂਰਾ ਇੰਤਜ਼ਾਮ ਕਰ ਲਿਆ ਹੈਗਾ ਤੇ ਕਈ ਸਮਾਜ ਸੇਵੀ ਸੰਸਥਾਵਾਂ ਜਿਵੇਂ ਬੜੂ ਸਾਹਿਬ ਦੀ ਗੱਲ ਕਰ ਲਈਏ, ਇੱਥੋਂ ਭੁੱਚੋ ਤੋਂ ਬਾਬਾ ਰੂਮੀ ਵਾਲਿਆਂ ਦੀ ਉਹਨਾਂ ਦੀ ਗੱਲ ਕਰ ਲਈਏ, ਸਾਰੀਆਂ ਸੰਸਥਾਵਾਂ ਕੱਲ੍ਹ ਇੱਥੇ ਸਰਤਾਜ ਫਾਊਂਡੇਸ਼ਨ ਦੀ ਵੀ ਕੁਛ ਕੁ ਸਾਨੂੰ ਤਸਵੀਰਾਂ ਮਿਲੀਆਂ ਗਈਆਂ ਦੇਰ ਰਾਤ। ਤਾਂ ਉਹ ਲਗਾਤਾਰ ਇੱਥੇ ਹੁਣ ਬੰਦੇ ਲੱਗੇ ਹੋਏ ਨੇ, ਤਾਂ ਹੁਣ ਹੌਲੀ ਹੌਲੀ ਜਿਹੜਾ ਗਾ ਉਹ ਕੰਮ ਚੱਲ ਪੈਣਾਗਾ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਜਿੰਨੀਆਂ ਸਮਾਜ ਸੇਵੀ ਸੰਸਥਾਵਾਂ ਆਈਆਂ ਲਗਾਤਾਰ ਉਹ ਜਿਹੜਾ ਹੈਗਾ ਗਾ ਲੱਗੇ ਹੋਏ ਨੇ। ਤਾਂ ਇੱਥੇ ਪਹੁੰਚੇ ਨੇ ਲੋਕ ਵੀ ਧੰਨਵਾਦ ਕਰ ਰਹੇ ਨੇ ਤੇ ਆਪਾਂ ਪਿੰਡ ਵਾਲਿਆਂ ਦੇ ਨਾਲ ਗੱਲਬਾਤ ਵੀ ਕਰਾਂਗੇ, ਇਹਨਾਂ ਨੂੰ ਵੀ ਪੁੱਛਦੇ ਹਾਂ ਵੀ ਕੀ ਇਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਗੀਆਂ। ਸੋ ਇਸ ਵਕਤ ਅਸੀਂ ਬਿਲਕੁਲ ਪਿੰਡ ਦੇ ਵਿਚਕਾਰ ਮੌਜੂਦ ਆ। ਤੁਸੀਂ ਪਾਣੀ ਦੇਖ ਸਕਦੇ ਹੋ ਵੀ ਤਿੰਨ ਤਿੰਨ ਫੁੱਟ, ਢਾਈ ਢਾਈ ਫੁੱਟ ਇੱਥੇ ਅੰਦਰ ਵੀ ਪਾਣੀ ਆ, ਬਾਹਰ ਤਾਂ ਬਹੁਤ ਜ਼ਿਆਦਾ ਪਾਣੀ ਆ, ਜਿਵੇਂ ਦੱਸਿਆ ਬਾਰਾਂ ਫੁੱਟ ਪੰਦਰਾਂ ਫੁੱਟ ਇੱਥੇ ਪਾਣੀ ਹੈਗਾ ਗਾ। ਬਾਈ ਜੀ ਕਿੰਨੇ ਦਿਨ ਹੋ ਗਏ ਇੱਥੇ ਪਾਣੀ ਨੂੰ?
ਜੀ ਇੱਥੇ ਹੋ ਗਏ ਪੱਚੀ ਦਿਨ।
ਪੱਚੀ ਦਿਨ ਹੋ ਗਏ।
ਹਾਂਜੀ।
ਤੇ ਤੁਹਾਡੇ ਕੋਲੇ ਆ ਰਿਹਾ ਰਸਦ ਪਾਣੀ ਜਾਂ ਕੁਛ ਜਿਹੜੀ ਚੀਜ਼ ਦੀ ਲੋੜ ਆ?
ਹਾਂਜੀ ਆ ਪਹੁੰਚ ਰਿਹਾ, ਜਿਹੜੇ ਵੀਰ ਆਪਣੇ ਭਰਾ ਕੋਈ ਸਹਾਇਤਾ ਕਰ ਰਹੇ ਨੇ ਉਹ ਪਹੁੰਚ ਰਿਹਾ ਹੈ।
ਉਹ ਪਹੁੰਚ ਰਿਹਾ ਤੁਹਾਡੇ ਕੋਲੇ। ਹਾਂ, ਕੀ ਚੀਜ਼ ਦੀ ਹੁਣ ਤੁਹਾਨੂੰ ਲੋੜ ਆ ਸਭ ਤੋਂ ਜ਼ਿਆਦਾ?
ਸਭ ਤੋਂ ਜ਼ਿਆਦਾ ਤਾਂ ਜਿਵੇਂ ਰਾਸ਼ਨ ਦੀ ਤੇ ਪਸ਼ੂਆਂ ਵਾਸਤੇ ਚਾਰੇ ਦੀ।
ਹਾਂ ਹੂੰ ਹੂੰ। ਇਹ ਕਿੰਨੇ ਪਿੰਡ ਆ ਜਿਹੜੇ ਕਾਵਾਂ ਵਾਲੀ ਤੋਂ ਇੱਧਰਲੇ ਪਾਸੇ ਆ?
ਜੀ ਇੱਥੇ ਬਣ ਜਾਂਦੇ ਨੇ ਲਗਭਗ ਅੱਠ ਨੌ ਪਿੰਡ ਬਣ ਜਾਂਦੇ ਆ।
ਅੱਠ ਨੌ ਪਿੰਡ ਬਣ ਜਾਂਦੇ।
ਹਾਂਜੀ ਟੋਟਲ ਵੈਸੇ ਬਾਰਾਂ ਬਣਦੇ ਨੇ, ਮੁਬਾਰਕ ਜਮਸ਼ੇਰ ਵੀ ਪਿੰਡ ਨੇ ਐਂਡ ਤੇ।
ਜੀ। ਹਾਂ, ਦੋ ਹਜ਼ਾਰ ਤੇਈ ਨਾਲੋਂ ਕਿਵੇਂ ਆ ਹਾਲਾਤ?
ਦੋ ਹਜ਼ਾਰ ਤੇਈ ਨਾਲੋਂ ਜ਼ਿਆਦਾ ਪਾਣੀ।
ਜ਼ਿਆਦਾ ਪਾਣੀ ਆ, ਜ਼ਿਆਦਾ ਪਾਣੀ ਆ। ਤੇ ਘਰਾਂ ਦਾ ਵੀ ਨੁਕਸਾਨ ਹੋਇਆਗਾ?
ਹਾਂਜੀ ਬਹੁਤ। ਰਾਤ ਨੂੰ ਦੋ ਵਜੇ ਬਾਰਿਸ਼ ਆਈ ਸੀ ਕਾਫੀ ਮਕਾਨ ਡਿੱਗ ਪਏ ਤੇ ਲੋਕਾਂ ਦੇ ਉੱਪਰ ਛੱਤਾਂ ਦੇ ਸਮਾਨ ਪਿਆ ਹੈ, ਉਹ ਵੀ ਭਿੱਜੀ ਜਾ ਰਿਹਾ ਹੈ।
ਜੀ, ਜੀ, ਹਾਂ, ਹਾਂ ਹਾਂ,
ਉਹਦੇ ਵਾਸਤੇ ਕੋਈ ਹੱਲ ਨਹੀਂ ਹੋ ਰਿਹਾ।
ਉਹ ਕੋਈ ਹੱਲ ਨਹੀਂ ਹੋ ਰਿਹਾ ਜੀ। ਤੇ ਉੱਨੀ ਸੌ ਅਠਾਸੀ ਨਾਲੋਂ ਕਿਵੇਂ ਆ ਜੀ? ਉੱਨੀ ਸੌ ਅਠਾਸੀ ਤੋਂ ਜ਼ਿਆਦੇ ਆ? ਜ਼ਿਆਦੇ ਆ ਪਾਣੀ।
ਤਰਪਾਲਾਂ ਵੀ ਚਾਹੀਦੀਆਂ।
ਹਾਂਜੀ,
ਸਮਾਨ ਉੱਤੇ ਭੇਜ ਰਹੇ, ਤਰਪਾਲਾਂ ਚਾਹੀਦੀਆਂ। ਹਾਂਜੀ ਹਾਂਜੀ
ਜੀ ਜੀ। ਤੇ ਲਗਾਤਾਰ ਤੁਹਾਨੂੰ ਪ੍ਰਸ਼ਾਸਨ ਸਹਿਯੋਗ ਕਰ ਰਿਹਾ ਹੈਗਾ?
ਹਾਂਜੀ ਕਰ ਰਿਹਾ,
ਪ੍ਰਸ਼ਾਸਨ ਸਹਿਯੋਗ ਕਰ ਰਿਹਾ ਹੈਗਾ ਜੀ। ਜੀ ਤੁਸੀਂ
ਕੁਛ ਆਪਣੇ ਪ੍ਰਸ਼ਾਸਨ ਵੱਲੋਂ ਵੀ ਸਹਿਯੋਗ ਹੋ ਰਿਹਾ ਹੈ, ਕੁਛ ਮੇਰੇ ਭਰਾ ਆਪਣੇ ਆ ਰਹੇ ਨੇ ਜੋ ਸਮਾਜ ਸੰਸਥਾ ਉਹ ਵੀ ਸੇਵਾ ਕਰ ਰਹੀ ਹੈ ਗਾਂ ਵਾਸਤੇ।
ਸਮਾਜ ਸੇਵੀ ਸੰਸਥਾ,
ਪਿੰਡ
ਜਿਹੜੇ ਪਾਰ ਢਾਣੀਆਂ ਤੇ ਪਏ ਨੇ ਸੁੱਕੀ ਥਾਂ ਤੇ, ਉਹ ਫਾਇਦਾ ਇਹਦਾ ਠਾ ਰਹੇ ਨੇ ਇੱਧਰ ਡੋਬੇ ਵਾਲਾ ਉੱਪਰ ਹੀ ਗਾਇਬ ਕਰ ਲੈਂਦੇ ਨੇ।
ਜੋ ਵੀ ਸਮਾਨ ਆਵੇ
ਠੀਕ ਹੈ।
ਉਹ ਐਵੇਂ ਬੰਨ ਤੇ
ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਉੱਤਰਾਖੰਡ ਬਾਜਪੁਰ ਤੋਂ, ਬਾਬਾ ਪ੍ਰਤਾਪ ਸਿੰਘ ਜੀ।
ਠੀਕ ਹੈ ਜੀ।
ਸੰਤ ਬਾਬਾ ਸੁਖਦੇਵ ਸਿੰਘ ਜੀ ਪੁੱਛੋ ਸਾਹਿਬ ਵਾਲਿਆਂ ਨੇ ਜੋ ਇੱਥੇ ਸੇਵਾ ਸ਼ੁਰੂ ਕੀਤੀਆਂ, ਉਹਨਾਂ ਨੇ ਸੇਵਾ ਲਾਈ ਸੀ ਹਾਂਜੀ ਹਾਂਜੀ।
ਰੂਮੀ ਤੋਂ।
ਤੇ ਬਾਬਾ ਬਲਜੀਤ ਸਿੰਘ ਜੀ।
ਜੀ ਜੀ।
ਤੇ ਅਸੀਂ ਇੱਥੇ ਇਹੀ ਵੇਖਣ ਆਏ ਸੀਗੇ ਕਿ ਜਿਹੜੀ ਆ ਰਸਤ ਪਾਣੀ ਆ ਗਾੜੀ ਪਹੁੰਚਦੀ ਆ, ਕਿੱਦਾਂ ਪਹੁੰਚਦੀ ਆ, ਕਿੱਦਾਂ ਨਹੀਂ ਪਹੁੰਚਦੀ, ਕਿਹੜੀ ਚੀਜ਼ ਦੀ ਲੋੜ ਆ, ਉਹਨਾਂ ਕਰਕੇ ਇਹਨਾਂ ਨੂੰ ਮਿਲਣ ਵਾਸਤੇ ਆਏ ਆ ਇਸ ਜਗ੍ਹਾ ਦੇ ਉੱਤੇ। ਕਿ ਰਸਤੇ ਕਈ ਲਾ ਕੇ ਪਿੱਛੇ ਚਲੇ ਜਾਂਦੇ ਆ।
ਤਰਪਾਲਾਂ ਵਗੈਰਾ ਦਾ ਕਹਿ ਰਹੇ ਆ।
ਹਾਂਜੀ, ਇਹ ਤਰਪਾਲਾਂ ਤਰਪਾਲਾਂ ਜੋ ਵੀ ਇੰਤਜ਼ਾਮ ਹੁਣ ਆਉਣਗੀਆਂ। ਤੇ ਸੰਗਤ ਨੂੰ ਵੀ ਅਪੀਲ ਏ ਕਿ ਆਪ ਸੰਗਤ ਜਿਹੜੀ ਰਾਹ 'ਚ ਸਮਾਨ ਨਾ ਲਾ ਕੇ ਜਾਵੇ, ਜਿੱਥੇ ਲੋੜਵੰਦ ਲੋਕ ਦਰਿਆ ਤੋਂ ਪਾਰ ਰਹਿੰਦੇ ਆ ਉੱਥੋਂ ਤੱਕ ਆਪ ਸਮਾਨ ਪਹੁੰਚਾ ਕੇ ਜਾਣ। ਇਹ ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਹੋਊਗੀ ਔਰ ਸੇਵਾ ਸਫਲੀ ਹੋਊਗੀ।
ਜੀ।
ਇਸ ਕਰਕੇ ਆ ਆਹ ਜਿਹੜਾ ਸਮਾਂ ਆ, ਮਹਾਰਾਜ ਦੀ ਕਿਰਪਾ ਦੇ ਨਾਲ ਸਭ ਨੂੰ ਸਹਿਯੋਗ ਕਰਨ ਦੀ ਲੋੜ ਆ। ਇਸ ਟਾਈਮ ਜਿਹੜਾ ਆਪਾਂ ਹੁਣ ਅੱਜ ਪਾਣੀ, ਅੱਜ ਮੀਂਹ ਘਟਿਆ ਨਾ, ਕੱਲ ਵੀ ਬਹੁਤ ਬਰਸਾਤ ਸੀਗੀ ਤੇ ਪਰਸੋਂ ਵੀ ਬਹੁਤ ਬਰਸਾਤ ਸੀਗੀ।
ਹਾਂ ਜੀ ਜੀ ਬਿਲਕੁਲ ਜੀ ਜੀ ਹਜੇ ਤਿੰਨ ਦਿਨ ਅਲਰਟ ਤੇ ਹੀ ਆ ਪੰਜਾਬ।
ਹਾਂਜੀ। ਇਸ ਟਾਈਮ ਬਿਲਕੁਲ ਅਲਰਟ ਤੇ ਆ।
ਹਾਂ।
ਤੇ ਆ ਆਹ ਜਿਹੜੇ ਬਾਰਾਂ ਪਿੰਡ ਆ, ਇਹਨਾਂ ਦਾ ਵੀ ਚਲੋ ਪਿੰਡ ਤੇ ਉਧਰ ਅਸੀਂ ਫਿਰੋਜ਼ਪੁਰ ਸੀਗੇ ਕੱਲ, ਰਾਜੋਕੀ ਘੱਟੀ ਵਾਲੇ ਬੰਨੇ।
ਜੀ ਜੀ
ਤੇ ਉਧਰ ਵੀ ਬਹੁਤ ਬੁਰਾ ਹਾਲ ਆ।
ਹੂੰ
ਤੇ ਜਿੱਧਰ ਰਸਤੇ ਕੱਟ ਗਏ ਨਾ, ਜਦੋਂ ਕਾਵਾਂ ਵਾਲੀ ਪੱਤੀ ਵਾਲਾ ਪੁਲ ਜਿਹੜਾ ਵਾ, ਉਹਦੇ ਡੁੱਬਣ ਦਾ ਕਰਕੇ ਇਧਰ ਦਾ ਕਨੈਕਸ਼ਨ ਹੀ ਕੱਟਿਆ ਗਿਆ ਅੱਗੇ।
ਜੀ ਜੀ
ਹੁਣ ਆ ਬੇੜੀਆਂ ਤੇ ਹੀ ਆਉਣ ਡਿਆ ਸਮਾਨ, ਕੋਈ ਸਾਧਨ ਇੱਥੇ ਹੈ ਨਹੀਂਗਾ ਇੰਤਜ਼ਾਮ। ਤੇ ਮਹਾਰਾਜ ਕਿਰਪਾ ਕਰੇ, ਸਾਰੀ ਸੰਗਤ ਨੂੰ, ਪੂਰੇ ਸਭ ਨੂੰ ਦੇਸ਼ ਵਿੱਚ ਅਪੀਲ ਹੈ ਕਿ ਵੱਧ ਤੋਂ ਵੱਧ ਜੋ ਵੀ ਸਮਾਨ ਲੈ ਕੇ ਆਉਣ, ਕੋਈ ਵੀ ਸੇਵਾ ਕਰੇ, ਅਖੀਰ ਤੱਕ ਸਿਰੇ ਤੱਕ ਪਹੁੰਚਾਉਣ ਦੀ ਵੀ ਕਿਰਪਾ ਕਰਨ, ਨਾਲ ਰਾਹ ਚ ਲਾ ਕੇ ਨਾ ਜਾਣ ਕਿਤੇ ਵੀ।
ਹਾਂਜੀ ਹਾਂਜੀ ਤੁਸੀਂ ਪੰਚ ਹੋ? ਕਿਵੇਂ?
ਪੰਚ।
ਹਾਂ, ਕਿਵੇਂ ਜਿਵੇਂ ਬਜ਼ੁਰਗ ਦੱਸ ਰਿਹਾ ਵੀ ਅਠਾਸੀ ਨਾਲੋਂ ਵੀ ਜ਼ਿਆਦਾ ਬੁਰੇ ਹਾਲਾਤ ਨੇ।
ਜ਼ਿਆਦਾ ਪਾਣੀ ਹੋ ਗਿਆ ਜੀ, ਅਠਾਸੀ ਨਾਲ ਵੀ ਪਿੰਡ ਦੋਨਾਂ ਨਾਨਕਾ।
ਹਾਂ।
ਅੱਧੇ ਕੋਲ ਕੋਈ ਸ਼ੈ ਨਹੀਂ ਅੱਪੜਦੀ, ਪਿੱਛੇ ਹੀ ਵੰਡਿਆ ਜਾਂਦਾ ਬੰਨ ਤੇ, ਇਹਦੇ ਕੋਈ ਸ਼ੈ ਨਹੀਂ ਅੱਪੜ ਰਹੀ।
ਨਹੀਂ, ਉਹਦੇ ਲਈ ਅਸੀਂ ਹੁਣ ਕਹਾਂਗੇ।
ਹਾਂ, ਨਹੀਂ, ਜੋ ਹੀ ਸ਼ੈ ਆਵੇ ਇੱਥੇ ਸਿੱਧੀ ਹੀ ਆਣੀ ਚਾਹੀਦੀ ਹੈ।
ਕਹਾਂਗੇ।
ਪਾਣੀ ਪੀਣ ਵਾਲੇ ਵੀ ਨਹੀਂ ਇੱਥੇ ਹੈਗਾ, ਅੱਗੇ ਹਾਰੋ ਹੈਗਾ ਸੀ ਬੰਦ।
ਪਾਣੀ ਤੁਹਾਡੇ ਕੋਲੇ ਪਹੁੰਚ ਚੁੱਕਿਆ ਹੈਗਾ, ਪਾਣੀ ਪਹੁੰਚ ਚੁੱਕਿਆ, ਹੋਰ ਵੀ ਬੋਟਸ ਆਉਂਦੀਆਂ ਗੀਆਂ ਲਗਾਤਾਰ। ਹੁਣ ਤੁਹਾਡਾ ਕਰਤਾ ਮੈਡੀਕਲ ਮੈਡੀਸਨ ਵੀ ਆ ਰਹੀ ਹੈ,
ਠੀਕ ਹੈ ਠੀਕ ਹੈ। ਮੈਡੀਕਲ ਵੀ ਨਹੀਂ ਇੱਥੇ ਹੈਗਾ, ਕੁਛ ਵੀ ਕੋਈ ਨਹੀਂ ਹੈਗਾ।
ਸਾਰਾ ਕੁਝ ਆਊਗਾ ਤੁਹਾਡੇ ਕੋਲੇ।
ਉਹੀ ਮਾਰ ਬੰਦੇ ਹੈ ਤੇ ਉਹ ਪਾਰ ਹੈ ਜੀ ਲਗਾਏ ਨੂੰ, ਉਹ ਵੀ ਖਰੇ ਜੀ, ਕੀ ਬਣਦਾ ਉਹਨਾਂ ਦਾ, ਕੀ ਨਹੀਂ ਬਣਦਾ।
ਜ਼ਿਆਦਾ ਕਿਸ਼ਤੀਆਂ ਮੰਗਾ ਲਈਆਂ, ਹੁਣ ਆ ਰਿਹਾ, ਹੁਣ ਤੁਹਾਡੇ ਕੋਲੇ ਸਾਰਾ ਸਮਾਨ ਆਊਗਾ। ਸੋ ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਜਿਹੜੇ ਬਹੁਤ ਬੁਰੇ ਹਾਲਾਤ ਨੇ ਇੱਥੇ, ਤੇ ਅਸੀਂ ਵੀ ਇੱਥੋਂ ਦੇ ਜਿਹੜੇ ਪ੍ਰਸ਼ਾਸਨ ਨੂੰ ਉਹ ਬੇਨਤੀ ਕਰ ਰਹੇ ਹਾਂ। ਹਾਲਾਂਕਿ ਅੱਜ ਅੱਜ ਇੱਥੇ ਬਹੁਤ ਜ਼ਿਆਦਾ ਜਿਹੜੀ ਹਲਚਲ ਉਹ ਦੇਖਣ ਨੂੰ ਮਿਲੀ।
ਥੋੜਾ ਅਲਰਟ ਕਰ ਦਿਓ ਵੀ ਮਤਲਬ ਇੰਡੀਆ ਦਾ ਕੋਈ ਕਿਸੇ ਦੀ ਸਾਰ ਨਹੀਂ ਲੈਂਦੇ ਸੀਗੇ। ਆ ਕੱਲ ਦੇ ਜਦੋਂ ਉਹਨਾਂ ਦੀ ਖਬਰ ਲੱਗੀ ਉਦੋਂ ਦੇ ਹੀ ਥੋੜਾ ਜਿਹਾ ਇਹਨਾਂ ਨੇ ਕੀਤਾ, ਨਹੀਂ ਤਾਂ ਇੱਥੇ ਇੰਡੀਆ ਦੀ ਆ ਰਹੀ, ਉਧਰ ਜਾਂਦੇ ਸੀਗੇ।
ਐਨਡੀਆਰਐਫ।
ਹਾਂਜੀ ਹਾਂਜੀ, ਇਹ ਨਹੀਂ ਕਰ ਰਹੇ, ਆਰਮੀ ਸਾਡਾ ਕਰ ਰਹੇ ਨੇ।
ਅੱਛਾ, ਐਨਡੀਆਰਐਫ ਘੱਟ ਕਰ ਰਿਹਾ।
ਹਾਂਜੀ ਹਾਂਜੀ, ਜੋ ਨਵੇਂ ਹੈਗੀ ਉਹ ਕਰ ਰਹੇ ਨੇ ਸਾਡੇ।
ਕਿਸ਼ਤੀਆਂ ਮੰਗਾ ਲਈਆਂ, ਹੁਣ ਕਰ ਰਹੇ।
ਇਹਨਾਂ ਨੂੰ ਕੱਲ ਇਹਨਾਂ ਦੀ ਖਬਰ ਸੀਗੀ ਤਾਂ ਅੱਜ ਇਹਨਾਂ ਨੇ ਮੰਗਾਈਆਂ, ਨਹੀਂ ਤਾਂ ਨਹੀਂ ਮੰਗਾ ਰਹੇ ਸੀ। ਇਹ ਗਾਂਹ ਤਾਂ ਆ ਰਹੀ ਨਹੀਂ ਦੋਨਾਂ ਨਾਨਕਾ ਵਿੱਚ, ਬਾਕੀ ਉੱਪਰ ਜਾ ਰਹੇ ਸੀਗੇ। ਇਹ ਆਪਣੇ ਆਪ ਥੋੜਾ ਫੋਟੋ ਖਿੱਚ ਕੇ ਬਾਹਰ ਕੱਢ ਲੈਂਦੇ ਨੇ ਜੀ, ਕਿਸੇ ਨੂੰ ਲੈ ਕੇ ਨਹੀਂ ਜਾਂਦੇ, ਕਿਸੇ ਨੂੰ ਲੈ ਕੇ ਨਹੀਂ ਆਉਂਦੇ ਜੀ।
ਕਹਾਂਗੇ ਕਹਾਂਗੇ ਜੀ। ਸੋ ਇਹ ਹਾਲਾਤ ਨੇ ਲਗਾਤਾਰ, ਅਸੀਂ ਅੱਜ ਸਾਰੇ ਦਿਨ ਦੀ ਇਹ ਤੁਹਾਨੂੰ ਰਿਪੋਰਟ ਦਿਖਾਵਾਂਗੇ ਫਾਜ਼ਿਲਕਾ ਦੀ ਵੀ ਇੱਥੇ ਆਹ ਜਿਹੜੇ ਪਿੰਡ ਆ ਬਾਰਾਂ ਤੇਰਾਂ ਜਿਹੜੇ ਕੱਟੇ ਹੋਏ ਨੇ। ਪਹਿਲਾਂ ਅਸੀਂ ਦੂਜੇ ਪਾਸੇ ਸੀਗੇ ਕਾਵਾਂ ਵਾਲੀ ਪੁਲ ਦੇ ਉੱਤੇ, ਤੇ ਹੁਣ ਅਸੀਂ ਇੱਧਰਲੇ ਪਾਸੇ ਆਏ ਆ। ਇੱਧਰ ਚੰਗੜ ਭੈਣੀ ਪਿੰਡ ਆ, ਹੋਰ ਕਈ ਪਿੰਡ ਨੇ ਜਿਹੜਾ ਜਿਹੜੇ ਪਿੰਡਾਂ ਦੇ ਵਿੱਚ ਸੌ ਸੌ ਘਰ ਨੇ, ਡੇਢ ਡੇਢ ਸੌ ਘਰ ਨੇ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਪਾਣੀ ਦਾ ਲੈਵਲ ਆ ਉਹ ਵੀਹ ਤੋਂ ਪੱਚੀ ਫੁੱਟ ਪਾਣੀ ਦੇ ਲੈਵਲ ਦੇ ਵਿੱਚ ਅਸੀਂ ਇਸ ਵਕਤ ਫਿਰ ਰਹੇ ਹਾਂ। ਅੱਗੇ ਲੋਕਾਂ ਦੇ ਨਾਲ ਗੱਲਬਾਤ ਕਰਾਵਾਂਗੇ, ਖਾਸ ਕਰਕੇ ਜੇ ਅਸੀਂ ਫਾਜ਼ਿਲਕਾ ਦੀ ਗੱਲ ਕਰਦੇ ਹਾਂ, ਫਾਜ਼ਿਲਕਾ ਦੇ ਪਿੰਡਾਂ ਦੇ ਵਿੱਚ ਕੀ ਹੈ ਵੀ ਇਹ ਜਿਹੜੇ ਪਿੰਡ ਟੁੱਟ ਚੁੱਕੇ ਨੇ, ਇੱਥੇ ਮਤਲਬ ਰਾਸ਼ਨ ਪਹੁੰਚਦਾ ਕਰਨ ਨੂੰ ਜਾਂ ਕੋਈ ਵੀ ਸਮੱਗਰੀ ਪਹੁੰਚਦਾ ਕਰਨ ਨੂੰ ਉਹਦੇ ਲਈ ਬੋਟ ਦਾ ਇਸਤੇਮਾਲ ਹੋ ਰਿਹਾ ਹੈਗਾ, ਕਿਉਂਕਿ ਆਪਾਂ ਜੇ ਗੱਲਬਾਤ ਕਰੀਏ ਟਰੈਕਟਰ ਦੀ, ਟਰਾਲੀ ਦੀ ਜਾਂ ਕੋਈ ਹੋਰ ਸਾਧਨ ਦੀ, ਹੋਰ ਕੋਈ ਸਾਧਨ ਨਹੀਂ ਜਾ ਰਿਹਾ, ਸਿਰਫ ਤੇ ਸਿਰਫ ਬੋਟ ਚੱਲ ਰਹੀ ਆ। ਸੋ ਇੱਥੇ ਜਿਹੜੀਆਂ ਵੋਟਾਂ ਗਈਆਂ, ਕੁਛ ਕੁ ਐਨਡੀਆਰਐਫ ਦੀਆਂ, ਕੁਛ ਕੁ ਸੰਸਥਾਵਾਂ ਦੀਆਂ ਵੋਟਾਂ ਲੱਗੀਆਂ। ਖਾਸ ਤੌਰ ਦੇ ਉੱਤੇ ਜੇ ਅਸੀਂ ਗੱਲ ਕਰੀਏ ਬੜੂ ਸਾਹਿਬ ਸੰਸਥਾ ਦੀਆਂ ਜਿਹੜੀਆਂ ਇੱਥੇ ਬੋਟਸ ਚੱਲ ਰਹੀਆਂ, ਉਹ ਖੁਦ ਵੀ ਉਹਨਾਂ ਦੇ ਕੈਂਪ ਲਾਏ ਹੋਏ ਨੇ, ਲੰਗਰ ਦੀ ਸੇਵਾ ਕਰ ਰਹੇ ਨੇ ਤੇ ਜਿਹੜੇ ਹੋਰ ਲੋਕ ਲੰਗਰ ਲੈ ਕੇ ਆ ਰਹੇ ਆ ਉਹਨਾਂ ਦੀ ਵੀ ਉਹ ਹੈਲਪ ਕਰ ਰਹੇ ਨੇ। ਬੋਟਾਂ ਦੇ ਵਿੱਚ ਲੰਗਰ ਜਾ ਰਿਹਾ, ਅੱਗੇ ਉਹ ਘਰਾਂ ਤੱਕ ਵਰਤਾ ਕੇ ਆਉਂਦੇ ਨੇ, ਬੋਟਸ ਵਾਪਸ ਆਉਂਦੀਆਂ ਹੈਗੀਆਂ, ਫਿਰ ਲੰਗਰ ਲੈ ਕੇ ਜਾਂਦੇ ਨੇ। ਸੋ ਇਹ ਜਿਹੜੀ ਐਕਟੀਵਿਟੀ ਆ ਪਿਛਲੇ ਦੋ ਤਿੰਨ ਦਿਨਾਂ ਦੀ ਲਗਾਤਾਰ ਇੱਥੇ ਚੱਲ ਰਹੀ ਆ। ਪਿੰਡ 'ਚ ਜਾਵਾਂਗੇ, ਪਿੰਡਾਂ ਵਾਲਿਆਂ ਨਾਲ ਜਦੋਂ ਗੱਲਬਾਤ ਕਰਾਵਾਂਗੇ ਤੁਹਾਨੂੰ ਹਾਲਾਤ ਦਿਖਾਵਾਂਗੇ ਵੀ ਅਸਲ ਦੇ ਵਿੱਚ ਪਿੰਡਾਂ ਦੇ ਵਿੱਚ ਕੀ ਜ਼ਰੂਰਤ ਆ। ਉੱਨੀ ਸੌ ਅਠਾਸੀ ਨਾਲੋਂ ਜਿਵੇਂ ਪਰਲੇ ਪਿੰਡਾਂ ਨੇ ਦੱਸਿਆ ਵੀ ਬਹੁਤ ਜ਼ਿਆਦਾ ਪਾਣੀ ਆ, ਉਹਦੇ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਘਰਾਂ ਦਾ ਕਿੰਨਾ ਕੁ ਨੁਕਸਾਨ ਆਇਆਗਾ ਉਹ ਵੀ ਤੁਹਾਨੂੰ ਦਿਖਾਵਾਂਗੇ। ਬਿਲਕੁਲ ਗਰਾਊਂਡ ਦੀ ਜਿਹੜੀ ਤੁਹਾਨੂੰ ਸੱਚਾਈ ਆ ਉਹ ਦਿਖਾਵਾਂਗੇ। ਸੋ ਦੋ ਵਜੇ ਦਾ ਸਮਾਂ ਗਾ, ਅਸੀਂ ਪਿੰਡ ਚੰਗੜ ਭੈਣੀ ਮੌਜੂਦ ਆ। ਸੋ ਇਹ ਵੀ ਜਿਹੜੀ ਕਾਵਾਂ ਵਾਲਾ ਪੁਲ ਆ ਉਸ ਤੋਂ ਇੱਧਰਲੇ ਬੰਨੇ ਪਿੰਡ ਆ। ਪਹਿਲਾਂ ਅਸੀਂ ਤੁਹਾਨੂੰ ਦੂਜੇ ਪਾਸੇ ਵਾਲੇ ਪਿੰਡ ਦਿਖਾਏ ਆ ਤੇ ਤੁਸੀਂ ਇਹ ਲਾ ਲਓ ਹਿਸਾਬ ਵੀ ਹੁਣ ਦੋ ਵਜੇ ਦਾ ਸਮਾਂ ਗਾ ਤੇ ਹੁਣ ਸਵੇਰ ਦਾ ਪ੍ਰਸ਼ਾਦਾ ਲੋਕ ਇਹ ਹੁਣ ਛਕ ਰਹੇ ਆ। ਹੁਣ ਇਹਨਾਂ ਕੋਲੇ ਜਿਹੜੇ ਵੱਖ-ਵੱਖ ਸੰਸਥਾਵਾਂ ਦੇ ਲੋਕ ਆ ਉਹ ਪਹੁੰਚੇ ਆ, ਕਿਉਂਕਿ ਇੱਥੇ ਜਿਹੜੀ ਵੱਡੀ ਮੁਸ਼ਕਲ ਫਾਜ਼ਿਲਕਾ ਆ ਰਹੀ ਆ ਉਹ ਇਹ ਆ ਵੀ ਬੋਟ ਰਾਹੀਂ ਹੀ ਜਿਹੜਾ ਗਾ ਉਹ ਦੁੱਧ ਲੈ ਕੇ ਆਉਣਾ ਗਾ, ਕੋਈ ਮੈਡੀਕਲ ਫੈਸਿਲਿਟੀ ਲੈ ਕੇ ਆਉਣੀ ਆ ਜਾਂ ਕੋਈ ਲੰਗਰ ਲੈ ਕੇ ਆਉਣਾ ਜਾਂ ਕੋਈ ਇਹਨਾਂ ਨੂੰ ਹੋਰ ਚੀਜ਼ਾਂ ਦੀ ਲੋੜ ਆ, ਉਹ ਬੋਟ ਰਾਹੀਂ ਹੀ ਆਉਂਦਾ ਗਾ। ਤਾਂ ਇੱਥੇ ਬੋਟਾਂ ਵੀ ਪੰਜ ਛੇ ਹੀ ਨੇ, ਕੁਛ ਕੁ ਐਨ ਡੀ ਆਰ ਐਫ ਦੀਆਂ, ਕੁਛ ਕੁ ਬੜੂ ਸਾਹਿਬ ਦੀ ਸੰਸਥਾ ਦੀਆਂ ਬੋਟਾਂ ਚੱਲ ਰਹੀਆਂ ਹੈਗੀਆਂ। ਤਾਂ ਲੋਕ ਹੁਣ ਜਿਹੜੇ ਇਹ ਆ ਰਹੇ ਆ, ਗੁਰੂ ਘਰ ਹੋਕਾ ਦਿੱਤਾ ਗਿਆ ਤੇ ਇਹ ਪ੍ਰਸ਼ਾਦਾ ਛਕ ਰਹੇ ਆ। ਇਹ ਪਿੰਡ ਵਾਸੀ ਨੇ ਸਾਡੇ ਨਾਲ ਮੌਜੂਦ। ਕਿਵੇਂ ਬਾਈ, ਜਿਹੜਾ ਪਾਣੀ ਆ ਉਹ ਫਸਲਾਂ ਤਾਂ ਜਿਵੇਂ ਸਾਰੀਆਂ ਤੁਹਾਡੀਆਂ ਖਰਾਬ ਹੋ ਚੁੱਕੀਆਂ ਗਈਆਂ, ਪਿੰਡ ਦੇ ਵਿੱਚ ਤਾਂ ਨਹੀਂ ਆਇਆ ਜਿਵੇਂ ਉਧਰ ਦੋਨੇ ਵਾਲੇ ਪਾਸੇ ਆ ਗਿਆ?
ਨਹੀਂ ਨਹੀਂ ਸਰ, ਪਿੰਡ ਵਿੱਚ ਵੀ ਆ ਚੁੱਕਾ, ਮੇਰੇ ਘਰ ਖੁਦ ਆ ਚੁੱਕਾ ਪਾਣੀ।
ਤੁਹਾਡੇ ਆਇਆ ਹੈਗਾ?
ਹਾਂਜੀ।
ਤੁਹਾਡਾ ਘਰ ਬਾਹਰ ਬਾਹਰ ਆ?
ਨਹੀਂ, ਜਿੱਧਰੋਂ ਆਪਾਂ ਆਏ ਆ ਜੀ ਗੁਰਦੁਆਰੇ ਨਾਈ ਇੱਧਰ ਹੀ ਆ ਜੀ।
ਅੱਛਾ, ਇੱਧਰਲੇ ਪਾਸੇ ਆ।
ਹਾਂਜੀ।
ਅੱਛਾ, ਉਹ ਕਿੰਨਾ ਕਿੰਨਾ ਪਾਣੀ ਆ?
ਦੋ ਦੋ ਫੁੱਟ ਹੋ ਚੁੱਕਾ ਘਰ ਦੇ ਅੰਦਰ।
ਦੋ ਦੋ ਫੁੱਟ ਪਾਣੀ ਹੋ ਗਿਆ। ਤੇ ਘਰਾਂ ਦਾ ਬਾਈ ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਪਿੰਡ?
ਬਹੁਤ ਨੁਕਸਾਨ ਹੋਈ ਜਾਂਦਾ ਹੈ ਸਰ।
ਤੇ ਦੋ ਹਜ਼ਾਰ ਤੇਈ ਚ ਵੀ ਹੋਇਆ ਨੁਕਸਾਨ?
ਹਾਂਜੀ।
ਅੱਛਾ, ਦੋ ਹਜ਼ਾਰ ਤੇਈ ਚ ਵੀ ਨੁਕਸਾਨ ਹੋਇਆ ਹੈਗਾ। ਤੇ ਕੋਈ ਉਹ ਮੁਆਵਜ਼ਾ ਵਗੈਰਾ ਮਿਲਿਆ ਉਦੋਂ?
ਕੁਝ ਨਹੀਂ ਦਿੰਦੇ ਜੀ ਸਰਕਾਰਾਂ ਕੋਈ। ਤੇ ਸਵਣਾ ਜਿਹੜੇ ਸਾਹਿਬ ਹੈਗੇ ਆ ਇੱਥੋਂ ਦੇ ਐਮ ਐਲ ਏ, ਉਹ ਵੀ ਨਹੀਂ ਪਹੁੰਚ ਰਹੇ।
ਹਾਂਜੀ ਹਾਂਜੀ,
ਆਉਂਦੇ ਆ ਜਾਂ ਕੋਈ ਵੀ, ਸਾਰੇ ਜਿੰਨੇ ਮੰਤਰੀ ਆਉਂਦੇ ਆ ਵੋਟਾਂ ਲੈ ਜਾਂਦੇ ਆ।
ਨਹੀਂ, ਉਹ ਉਹ ਬੰਦੇ ਉਧਰਲੇ ਕਹਿੰਦੇ ਸੀ ਵੀ ਸਵਣਾ ਸਾਹਿਬ ਆਏ ਸੀਗੇ ਪਹਿਲਾਂ, ਜਿਹੜੇ ਐਮ ਐਲ ਏ ਨੇ।
ਉਹ ਪਹਿਲਾਂ ਆਏ ਸੀ ਜਦੋਂ ਪਾਣੀ ਨਹੀਂ ਹੈਗਾ ਸੀ ਸੜਕਾਂ ਤੇ।
ਅੱਛਾ, ਠੀਕ ਹੈ।
ਜਦੋਂ ਦਾ ਪਾਣੀ ਆਇਆ ਉਸ ਤੋਂ ਬਾਅਦ ਉਹ ਨਹੀਂ ਆਏ।
ਉਸ ਤੋਂ ਬਾਅਦ ਅੰਦਰ ਨਹੀਂ ਆਏ?
ਨਹੀਂ ਆਏ।
ਠੀਕ ਹੈ, ਠੀਕ ਹੈ, ਠੀਕ ਹੈ।
ਜੇ ਆਣਗੇ ਤਾਂ ਵੋਟਾਂ ਲੈ ਕੇ ਬਸ ਪਿੰਡ ਦੇ ਬਾਹਰੋਂ ਬਾਹਰੋਂ ਚਲੇ ਜਾਣਗੇ।
ਹੁਣ ਜਿਵੇਂ ਸਮਾਂ ਦੋ ਵਜ ਗਿਆ ਸਵੇਰ ਦਾ, ਕੋਈ ਆਇਆ ਨਹੀਂ ਸੀ ਲੰਗਰ ਲੈ ਕੇ?
ਨਹੀਂ ਨਹੀਂ ਜੀ, ਕੋਈ ਨਹੀਂ ਆ ਰਿਹਾ। ਜਿੰਨੀਆਂ ਵੀ ਸੰਸਥਾ ਆਉਂਦੀਆਂ ਨੇ ਉਹਨਾਂ ਨੂੰ ਵੀ ਰੋਕ ਲੈਂਦੇ, ਅੱਗੇ ਨਹੀਂ ਆਣ ਦਿੰਦੇ।
ਹੂੰ
ਕਹਿੰਦੇ ਆ ਵੀ ਨਾ ਨਾਮ ਨਾ ਤਾਂ ਖਰਾਬ ਹੋਏਗਾ ਵੀ ਸਰਕਾਰ ਨਹੀਂ ਕੁਝ ਕਰ ਰਹੀ।
ਹਾਂ, ਇਹ ਗੱਲ ਸਹੀ ਹੈ ਜਿਵੇਂ ਬਾਈ ਬੋਲ ਰਹੇ ਨੇ, ਸਹੀ ਗੱਲ?
ਬਿਲਕੁਲ ਸਹੀ ਹੈ ਜੀ। ਇਹ ਹੁਣ ਜਲਾਲਾਬਾਦ ਤੋਂ ਲੰਗਰ ਲੈ ਕੇ ਆਏ ਨੇ ਬਾਈ, ਉਹ ਨਾ ਸਪੈਸ਼ਲ ਆਪ ਦੀ ਬੋਟ ਤੇ, ਜੋ ਸੇਵਾ ਵਾਲੇ ਬੋਟ ਆ ਸਿਰਫ ਲੰਗਰ ਵਾਸਤੇ, ਉਹਨਾਂ ਵਾਸਤੇ। ਸਾਡੇ ਪਿੰਡ ਦੇ ਦੋ ਪੇਸ਼ੈਂਟ ਬੈਠੇ ਸੀ ਸਵੇਰ ਦੇ।
ਹਾਂ ਹਾਂ, ਪੇਸ਼ੈਂਟ ਜਿਹੜੇ ਕੋਠੇ ਤੋਂ ਡਿੱਗੇ ਸੀ।
ਹਾਂਜੀ, ਅੱਠ ਵਜੇ ਤੋਂ ਅਸੀਂ ਵੇਟ ਕਰ ਰਹੇ ਹਾਂ ਬੋਟ ਦੀ। ਫੋਨ ਵੀ ਕੀਤੇ ਆ, ਮੈਂ ਬਕਾਇਦਾ ਇੱਕ ਮਤਲਬ ਕੰਪਲੇਂਟ ਵੀ ਪਾਈ ਸੀ ਕਿ ਦੋ ਪੇਸ਼ੈਂਟ ਬੈਠੇ ਆ, ਅਰਜੈਂਟਲੀ ਚਾਹੀਦੀ ਆ, ਪਰ ਸਾਨੂੰ ਬੋਟ ਐਨਡੀਆਰਐਫ ਦੀ ਬੋਟ ਨਹੀਂ ਮਿਲ ਰਹੀ। ਜੋ ਆ ਰਿਹਾ, ਜੇਕਰ ਇਹਨਾਂ ਆਪ ਵਾਸਤੇ ਹੀ ਲਿਆਣੀਆਂ ਸੀ ਤੇ ਫਿਰ ਜਨਤਾ ਨੂੰ ਤਾਂ ਜਵਾਬ ਦੇ ਦਿੰਦੇ।
ਨਹੀਂ, ਹੁਣ ਤਾਂ ਉਹ ਤੁਹਾਡੇ ਬੰਦੇ ਲੈ ਗਏ ਨਾ ਮੈਨੂੰ ਲੱਗਦਾ ਬੋਟ ਸੀ ਬੜੂ ਸਾਹਿਬ ਦੀ, ਬੜੂ ਸਾਹਿਬ ਦੀ ਬੋਟ ਸੀ, ਉਹ ਲੈ ਗਏ ਤੁਹਾਡੇ ਬੰਦੇ?
ਉਹ ਇਹ ਸੇਵਾ ਵਾਲਿਆਂ ਦੀ ਹੈ ਵੋਟ, ਸਿਰਫ ਜੋ ਲੰਗਰ ਵਾਸਤੇ ਆਏ ਉਹਨਾਂ ਸਾਡੀ ਮਜਬੂਰੀ ਸਮਝੀ ਆ।
ਹਾਂ, ਸੇਵਾ ਵਾਲੇ ਉਹ ਲੈ ਗਏ। ਹਾਂ ਹਾਂ,
ਅਸੀਂ ਧੰਨਵਾਦ ਉਹਨਾਂ ਦੇ ਆ ਜੇ ਉਹ ਸਾਡੇ ਮਰੀਜ਼ਾਂ ਨੂੰ ਲੈ ਕੇ ਗਏ ਆ।
ਉਹ ਬੰਦੇ, ਹਾਂ ਚਲੋ, ਉਹ ਬੰਦੇ ਛੱਤ ਤੋਂ ਡਿੱਗ ਗਏ।
ਹਾਂ, ਉਹ ਛੱਤ ਤੋਂ ਡਿੱਗੇ ਸੀ ਸੁਬਾਹ, ਪਾਣੀ ਕਰਕੇ ਛੱਤ ਤੇ ਉੱਪਰ ਸੁੱਤਿਆ ਹੋਇਆ ਸੀ ਰਾਤ, ਸ਼ਾਇਦ ਨੀਂਦ ਵਿੱਚ ਜਾਂ ਕਿਸੇ ਤਰ੍ਹਾਂ ਡਿੱਗ ਗਏ।
ਹਾਂ ਠੀਕ ਹੈ, ਠੀਕ ਹੈ।
ਬਾਰਿਸ਼ ਹੋਣ ਕਰਕੇ ਨੀਚੇ ਆਉਣ ਲੱਗੇ ਸੀ ਤੇ ਉਹ ਡਿੱਗ ਗਏ ਸੀ। ਉਹਨਾਂ ਦੇ ਸੱਟ।
ਬਾਰਿਸ਼ ਕਿੰਨੀ ਕੁ ਸੀ ਰਾਤ?
ਰਾਤ ਪੂਰੀ ਰਾਤ ਬਾਰਿਸ਼ ਹੋਈ ਆ, ਬਹੁਤ ਬਾਰਿਸ਼ ਹੋ ਰਹੀ ਆ।
ਪੂਰੀ ਬਾਰਿਸ਼ ਸੀਗੀ। ਠੀਕ ਹੈ। ਸੋ ਇਹ ਤੁਸੀਂ ਦੇਖ ਸਕਦੇ ਹੋ ਪਿੰਡ ਦੇ ਲੋਕ ਆ ਜਿਹੜਾ ਉਹ ਲੰਗਰ ਛਕ ਰਹੇ ਨੇ। ਬਾਈ ਤੁਸੀਂ ਸੰਸਥਾ ਤੋਂ?
ਜੀ।
ਕਿਹੜੀ ਸੰਸਥਾ ਤੋਂ ਤੁਸੀਂ?
ਦੀ ਕਲਗੀਧਰ ਟਰਸਟ ਗੁਰਦੁਆਰਾ ਬੜੂ ਸਾਹਿਬ ਤੋਂ ਜੀ।
ਅੱਛਾ, ਤੁਸੀਂ ਹੁਣ ਵੋਟ ਤੁਹਾਡੀਆਂ ਹੀ ਚੱਲਦੀਆਂ ਨੇ ਸਾਰੀਆਂ।
ਹਾਂਜੀ ਹਾਂਜੀ।
ਤੇ ਕੀ ਬਾਈ ਹਾਲਾਤ ਆ ਪਿਛਲੇ ਚਾਰ ਪੰਜ ਦਿਨਾਂ ਦੇ ਜਦੋਂ ਦੇ ਤੁਸੀਂ ਇੱਥੇ ਆਏ?
ਬਹੁਤ ਮਾੜਾ ਹਾਲਾਤ ਹੈ ਜੀ ਇੱਥੇ ਤਾਂ। ਜਿਹੜੇ ਆਹ ਕੰਮ ਵਾਲੀ ਪੱਤਣ ਪੈਂਦਾ ਨਾ, ਇਹ ਤੋਂ ਬਾਰਾਂ ਪਿੰਡ ਇੱਧਰਲੇ ਪਾਸੇ ਪੈਂਦੇ ਆ।
ਹੂੰ
ਇੱਥੇ ਆਪਣੀ ਸੰਸਥਾ ਵੱਲੋਂ ਪਰਸੋਂ ਤੋਂ ਕਿਸ਼ਤੀਆਂ ਚੱਲ ਰਹੀਆਂ ਤੇ ਰੈਸਕਿਊ ਕੀਤਾ ਜਾ ਰਿਹਾ ਤੇ ਰਾਸ਼ਨ ਵਗੈਰਾ ਪਹੁੰਚਾਇਆ ਜਾ ਰਿਹਾ ਜੀ।
ਹਾਂ ਹੂੰ ਤੇ ਮਤਲਬ ਕੋਈ ਦਿੱਕਤ ਪਰੇਸ਼ਾਨੀ ਤੁਹਾਨੂੰ ਤਾਂ ਨਹੀਂ ਆ ਰਹੀ?
ਨਹੀਂ, ਸਾਨੂੰ ਕੋਈ ਦਿੱਕਤ ਨਹੀਂ, ਚੜ੍ਹਦੀ ਕਲਾ 'ਚ ਜੀ ਸਾਰੇ ਸਹੀ।
ਚੜ੍ਹਦੀ ਕਲਾ ਚ ਜੀ।
ਜੀ ਜੀ।
ਤੇ ਕਿਵੇਂ ਲੱਗ ਰਿਹਾ ਪੰਜਾਬ ਦੇ ਜਿਹੜੇ ਲੋਕ ਸਹਾਇਤਾ ਲੈ ਕੇ ਆ ਰਹੇ ਆ?
ਬਹੁਤ ਵਧੀਆ ਜੀ, ਜਿੱਥੇ ਵੀ ਪਹੁੰਚਦੇ ਆ ਪਿੰਡਾਂ ਤੋਂ ਬਾਰਡਰ ਤੋਂ ਪ- ਦੇ ਨਾਲ ਹੀ ਹੈ, ਕਿਲੋ ਕਿਲੋਮੀਟਰ ਰਹਿ ਜਾਂਦੇ ਆ।
ਹਾਂ
ਉਹ 'ਚ ਚਾਹ ਪਾਣੀ ਆਪ ਬਣ- ਪਹਿਲਾਂ ਹੀ ਬਣਾ ਕੇ ਰੱਖਦੇ ਆ ਵੀ ਉਹਨਾਂ ਨੇ ਆਉਣਾ, ਆਪ ਹੀ ਛਕਾਉਂਦੇ ਆ।
ਹੂੰ ਹਾਂ, ਚੜ੍ਹਦੀ ਕਲਾ 'ਚ ਨੇ ਲੋਕ,
ਚੜ੍ਹਦੀ ਕਲਾ 'ਚ ਨੇ ਸਭ ਨੂੰ। ਜਿ- ਜਿੰਨੇ ਬਜ਼ੁਰਗਾਂ ਨੂੰ ਪੁੱਛਿਆ ਜੀ ਪੁੱਛਿਆ ਜਾਂਦਾ, ਉਹ ਸਾਰੇ ਕਹਿੰਦੇ ਜੀ ਸਾਰੇ ਸਿਹਤਮੰਦ ਆ ਜੀ, ਸਹੀ ਆ।
ਸਿਹਤਮੰਦ ਆ, ਸਿਹਤਮੰਦ। ਤੁਸੀਂ ਤੁਸੀਂ ਬਾਈ ਜਲਾਲਾਬਾਦ ਤੋਂ ਆਏ ਹੋ?
ਜਲਾਲਾਬਾਦ ਤੋਂ।
ਹਾਂ, ਤੇ ਕਿਵੇਂ ਬਾਈ ਹਾਲਾਤ ਲੱਗ ਰਹੇ ਆ ਤੁਹਾਨੂੰ?
ਹਾਲਾਤ ਤਾਂ ਬਹੁਤ ਮਾੜੇ ਨੇ, ਸਰਕਾਰਾਂ ਕੁਝ ਕਰਦੀਆਂ ਨਹੀਂ।
ਹਾਂ
ਸਰਕਾਰਾਂ ਨੂੰ ਜ਼ਰੂਰ ਚਾਹੀਦਾ, ਵੇਖਣਾ ਚਾਹੀਦਾ, ਪਿੰਡਾਂ 'ਚ ਆਪ ਆ ਕੇ ਵੇਖਣ ਵੀ ਕੀ ਹਾਲਾਤ ਨੇ।
ਹੂੰ ਹੂੰ
ਕੋਈ ਨਹੀਂ ਆ ਕੇ ਵੇਖਿਆ ਕਿਸੇ ਨੇ ਵੀ। ਕੋਈ ਬੰਦਾ ਐਮ ਐਲ ਏ ਜਾਂ ਕੋਈ ਐਮ ਪੀ ਬਣਾਉਣ ਦਾ ਕੀ ਫਾਇਦਾ ਜੇ ਕਿ ਕਿਸੇ ਨੇ ਆਉਣਾ ਹੀ ਨਹੀਂ ਇੱਥੇ।
ਹਾਂ ਹਾਂ, ਤੁਸੀਂ ਆਪਣੇ ਤੌਰ ਤੇ ਫਿਰ ਰਾਸ਼ਨ ਲੈ ਕੇ ਆਏ ਹੋ ਬਾਈ?
ਆਪਣੇ ਤੌਰ 'ਤੇ ਜਿੰਨਾ, ਜਿਵੇਂ ਮੰਨ ਕੇ ਚੱਲੋ ਸਾਡੀ ਸੰਸਥਾ ਦਾ ਗੁਰੂ ਕਾ ਲੰਗਰ ਸੇਵਾ ਸੁਸਾਇਟੀ ਹੈ ਜਲਾਲਾਬਾਦ ਦੀ।
ਇਹ ਜਲਾਲਾਬਾਦ, ਠੀਕ ਹੈ।
ਜਲਾਲਾਬਾਦ।
ਚਲੋ ਤੁਹਾਡਾ ਬਹੁਤ ਵਧੀਆ ਕਾਰਜ ਆ, ਚੰਗੀ ਗੱਲ ਆ ਇਹ।
ਅਤੇ।
ਸੋ ਬਹੁਤ ਸਾਰੇ ਜਿਹੜੇ ਨੌਜਵਾਨ ਆ ਜਿਹੜੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸੰਸਥਾਵਾਂ ਚਲਾਉਂਦੇ ਨੇ, ਗਰੁੱਪ ਚਲਾਉਂਦੇ ਨੇ, ਕਲੱਬ ਚਲਾਉਂਦੇ ਨੇ, ਸੋ ਉਹ ਮਤਲਬ ਹੈਲਪ ਕਰ ਰਹੇ ਨੇ। ਸਾਡੇ ਨਾਲ ਹੋਰ ਵੀ ਪਿੰਡ ਵਾਸੀ ਨੇ। ਬਾਈ ਜੀ, ਜਿਵੇਂ ਬਾਈ ਹੁਣਾਂ ਨੇ ਇੱਧਰ ਦੱਸਿਆ ਵੀ ਸਰਕਾਰ ਨਹੀਂ ਮਦਦ ਕਰ ਰਹੀ, ਪਿਛਲਾ ਮੁਆਵਜ਼ਾ ਵੀ ਨਹੀਂ ਆਇਆ, ਮੁਆਵਜ਼ਾ ਆਇਆ?
ਨਹੀਂ ਆਇਆ ਜੀ, ਨਹੀਂ ਆਇਆ ਨਾ ਜੀ ਨਾ।
ਨਹੀਂ ਆਇਆ ਮੁਆਵਜ਼ਾ। ਤਾਂ ਫਿਰ ਮਤਲਬ ਤੁਸੀਂ ਉਹਦੇ ਲਈ ਕੋਈ ਮਤਲਬ ਡੀਸੀ ਕੋਲੇ ਜਾਂ ਉਵੇਂ ਪਹੁੰਚ ਕੀਤੀ?
ਸਾਰਾ ਕੁਛ ਕਰੀਦਾ ਬਸ। ਸਾਡੀ ਨਾ ਇੱਥੋਂ ਨਾ ਜਿਹੜਾ ਮਾਜ ਹੈਗਾ, ਮਤਲਬ ਜ਼ਮੀਨਾਂ ਜਮਾਂ ਹੀ ਕੱਚੀਆਂ ਹੈਗੀਆਂ ਨੇ। ਦੋ ਹਜ਼ਾਰ ਸੱਤ ਦੇ ਵਿੱਚ ਪਾਲਿਸੀ ਆਈ ਸੀਗੀ ਅਤੇ ਉਹ ਮਤਲਬ ਪੰਚਾਇਤਾਂ ਪੰਚੂਤਾਂ ਦਾ ਕੋਈ ਰੌਲਾ ਸੀਗਾ ਉੱਪਰ ਹਾਈ ਲੈਵਲ 'ਤੇ, ਅਤੇ ਉਹਦੇ ਕਾਰਨ ਮਤਲਬ ਸਾਡੀ ਵੀ ਮਤਲਬ ਦੋ ਹਜ਼ਾਰ ਸੱਤ ਤੋਂ ਬਾਅਦ ਜਿਹੜੀ ਕਰਾਈ ਸੀ ਉਹ ਸਾਰੀ ਖਾਰਜ ਹੋ ਗਈ ਸੀਗੀ।
ਹੂੰ ਹਾਂਜੀ ਹਾਂਜੀ ਹਾਂਜੀ।
ਉਹਦੇ ਕਾਰਨ ਸਾਨੂੰ ਕੁਛ ਨਹੀਂ ਮਿਲਦਾ।
ਹੂੰ ਹੂੰ ਤੇ ਇੱਕ ਇੱਕ ਮੈਨੂੰ ਇਹ ਗੱਲ ਦੱਸੋ ਵੀ ਜਿਵੇਂ ਤੁਹਾਡੀਆਂ ਹੁਣ ਜ਼ਮੀਨਾਂ ਖਰਾਬ ਹੋ ਗਈਆਂ, ਤੁਹਾਡੇ ਪਿੰਡ ਦੀ ਦੱਸਿਆ ਯਾਰ ਵੀ ਤੇਰਾਂ ਸੌ ਵੋਟ ਹੈ, ਕਾਫੀ ਵੱਡਾ ਪਿੰਡ ਆ, ਬਾਕੀ ਤਾਂ ਚਲੋ ਛੋਟੇ ਪਿੰਡ ਆ ਜਿਵੇਂ ਗੱਟੀ ਗੁੱਟੀ ਹੋਰ ਸਾਰੇ ਛੋਟੇ ਪਿੰਡ ਆ, ਤਾਂ ਮਤਲਬ ਤੁਹਾਡੇ ਪਿੰਡ ਦਾ ਰਕਬਾ ਕਿੰਨਾ ਬਾਈ, ਜ਼ਮੀਨ ਕਿੰਨੀ ਕੁ ਹੈ?
ਹਾਂਜੀ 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 ਹਾਂਜੀ। ਰਕਬਾ ਜੀ, ਜ਼ਮੀਨ ਤਾਂ ਜੇ ਵੈਸੇ ਪਹਿਲਾਂ ਤਾਂ ਪੈਂਤੀ ਸੌ ਕਿੱਲਾ ਸੀਗਾ ਜੀ, ਅਤੇ ਉਹ ਪੰਚਾਇਤਾਂ ਅਲੱਗ ਅਲੱਗ, ਮਤਲਬ ਪੈਂਤੀ ਸੌ ਕਿੱਲਾ ਹੈਗਾ ਵਿੱਚ।
ਠੀਕ ਹੈ ਜੀ। ਪਹਿਲਾਂ ਇਕੱਠਾ ਸੀਗਾ ਤੇ ਹੁਣ ਸਾਰਾ ਬਾਈ ਬਰਬਾਦ ਹੋ ਗਿਆ।
ਹਾਂਜੀ, ਪਹਿਲਾਂ ਇਕੱਠਾ ਸੀਗਾ। ਸਾਰਾ ਬਰਬਾਦ ਹੋ ਗਿਆ ਜੀ, ਹੁਣ ਤਾਂ ਜਮਾਂ ਹੀ ਕੋਈ।
ਹੂੰ ਤੇ ਫਸਲ ਤੁਸੀਂ ਝੋਨਾ ਹੀ ਲਾਇਆ ਸੀ?
ਝੋਨਾ ਹੀ ਲਾਇਆ ਸੀਗਾ।
ਝੋਨਾ ਹੀ ਲਾਇਆ ਵਾ।
ਹਾਂਜੀ ਹਾਂਜੀ ਹਾਂਜੀ। ਹੁਣ ਤਾਂ ਕਣਕ ਦੀ ਉਮੀਦ ਨਹੀਂ ਹੈਗੀ ਵੀ ਵੇਖੋ ਹੁਣ ਰੇਤ ਚੜ੍ਹ ਜਾਣੀ ਉੱਪਰ।
ਠੀਕ ਹੈ, ਠੀਕ। ਹੂੰ ਹੂੰ ਜੀ ਜੀ।
ਹਾਂਜੀ।
ਸੋ ਹਾਲਾਤ ਨੇ, ਹਾਲਾਤ ਬਹੁਤ ਜ਼ਿਆਦਾ ਤਰਾ- ਤਰਸਯੋਗ ਨੇ। ਉਹ ਜਿਵੇਂ ਬਾਈ ਉਹ ਤੁਹਾਨੂੰ ਜਿਵੇਂ ਮੁਰਗੀਆਂ ਦਾ ਉਹ ਸਾਰਾ ਮੁਆਵਜ਼ਾ ਮੁਆਵਜ਼ਾ ਉਹ ਵੀ ਉਹ ਹੈ ਨਹੀਂ ਇੱਥੇ, ਇੱਥੇ ਵੀ ਨਹੀਂ, ਫਿਰੋਜ਼ਪੁਰ ਹੈ ਨਹੀਂ, ਸਾਰੇ ਕਹੀ ਜਾਂਦੇ ਹੈ ਨਹੀਂ, ਤੁਹਾਡੇ ਵੀ
ਨਾ ਜੀ, ਨਹੀਂ ਨਾ, ਸਾਡੇ ਤਾਂ ਜਮਾ ਹੀ ਨਹੀਂ ਹੈਗਾ ਜੀ। ਪਤਾ ਨਹੀਂ ਹੁਣ ਕਿੱਥੇ ਦਿੱਤਾ ਹੈ, ਇਹ ਤਾਂ ਹੁਣ ਉਹਨਾਂ ਨੂੰ ਪਤਾ ਹੈ ਦਿੱਤਾ ਹੈ ਕਿ ਨਹੀਂ ਦਿੱਤਾ।
ਐਮਐਲਏ ਆਉਂਦਾ ਨਹੀਂ? ਐਮਐਲਏ ਨੂੰ ਪੁੱਛਿਆ ਨਹੀਂ ਤੁਸੀਂ?
ਪੁੱਛੀਗਾ, ਬਸ ਉਹ ਟਾਲ ਕੇ ਚਲੇ ਜਾਂਦੇ ਬਸ ਹੁਣ।
ਹੂੰ।
ਹਾਂਜੀ।
ਜਿਹੜੇ ਉਹ ਸਵਣਾ ਸਾਹਿਬ ਨੇ?
ਹਾਂਜੀ ਹਾਂਜੀ।
ਨਹੀਂ ਗੱਲ ਸੁਣਦੇ?
ਨਹੀਂ, ਉਹ ਕਹਿੰਦੇ ਤੁਹਾਡੀ ਜ਼ਮੀਨ ਕੱਚੀ ਗਈ ਉਹਦੇ ਕਾਰਨ।
ਕੱਚੀ ਮਤਲਬ ਵੀ ਦਰਿਆ ਵਾਲੀ ਕੁਛ ਉਵੇਂ?
ਨਹੀਂ, ਵੈਸੇ ਕਾਗਜ਼ਾਂ 'ਚ ਕੱਚੀ ਕਰਤੀ ਸੀ।
ਅੱਛਾ, ਇਹ ਵੀ ਕੁਛ?
ਹਾਂਜੀ ਹਾਂਜੀ।
ਉਹ ਹੋਰ ਕੋਈ ਤੁਹਾਨੂੰ ਫੈਸਿਲਿਟੀ ਨਹੀਂ ਮਿਲ ਰਹੀ?
ਨਾ ਨਾ ਜੀ ਨਾ, ਸਾਡਾ ਪਿੰਡ ਵੀ ਕੱਚਾ ਹੈਗਾ ਜੀ। ਹਾਂਜੀ
ਜੀ। ਸੋ ਇੱਥੇ ਹੋਰ ਵੀ ਮੁਸ਼ਕਲਾਂ ਆਈਆਂ, ਹਾਲਾਂਕਿ ਉਹੀ ਗੱਲ ਹੈ। ਇੱਕ ਮੈਨੂੰ ਬਈ ਇੱਕ ਜ਼ਰੂਰੀ ਗੱਲ ਆ, ਜਦੋਂ ਤੇਈ ਦੇ ਵਿੱਚ ਹੜ੍ਹ ਆਇਆ ਉਦੋਂ ਬਾਅਦ ਤੁਹਾਡੇ ਪਿੰਡ ਸੈਨੀਟਾਈਜ਼ ਜਿਵੇਂ ਦਵਾਈਆਂ ਦੇ ਕੈਂਪ ਜਾਂ ਉਵੇਂ ਡਾਕਟਰ ਡਾਕਟਰ ਆਏ ਚੈੱਕਅਪ ਕਰਨ ਜਾਂ ਵੈਟਰਨਰੀ ਵਾਲੇ ਪਸ਼ੂਆਂ ਦੇ ਡਾਕਟਰ?
ਥੋੜਾ ਟਾਈਮ ਬਾਅਦ ਵਿੱਚ ਆਏ ਸੀ, ਉਸ ਤੋਂ ਬਾਅਦ ਨਹੀਂ ਆਏ।
ਉਸ ਤੋਂ ਬਾਅਦ ਨਹੀਂ ਆਏ ਕੋਈ ਪ੍ਰੋਪਰ। ਹੁਣ ਪਸ਼ੂ ਵੀ ਬਿਮਾਰ?
ਹਾਂਜੀ, ਪਸ਼ੂ ਵੀ ਬਿਮਾਰ ਹੋਈ ਜਾਂਦੇ ਵਿੱਚ, ਕੋਈ ਹੋਰ ਅੱਗੇ ਵੀ ਹੋਣਗੇ ਕਿਉਂਕਿ ਮੌਸਮ ਵੀ ਉਹੋ ਜਿਹਾ ਚੱਲਣ ਲੱਗ ਗਿਆ ਜੀ।
ਹੂੰ ਜੀ। ਅਸੀਂ ਰੇਤੇ ਵਾਲੀ ਭੈਣੀ ਪਿੰਡ ਮੌਜੂਦ ਆ, ਜਿਹੜਾ ਪਿਛਲਾ ਪਿੰਡ ਸੀਗਾ ਉਸ ਤੋਂ ਇਹ ਅਗਲਾ ਪਿੰਡ ਆ ਰੇਤੇ ਵਾਲੀ ਭੈਣੀ। ਤੇ ਜੇ ਅਸੀਂ ਗੱਲ ਕਰੀਏ ਇੱਥੇ ਸਾਰੇ ਪਿੰਡ ਦੇ ਵਿੱਚ ਪਾਣੀ ਭਰ ਚੁੱਕਿਆ ਗਾ। ਇੱਥੇ ਇੱਕ ਮਸ਼ੀਨ ਵੀ ਲੱਗੀ ਵੀ ਹੈ ਜਿਹੜੀ ਘਰਾਂ ਨੂੰ ਬਚਾ ਰਹੀ ਆ, ਐਂ ਕਰਕੇ ਬੰਨ ਬਣਾਏ ਜਾ ਰਹੇ ਨੇ। ਤੇ ਆਹ ਪ੍ਰਾਇਮਰੀ ਸਰਕਾਰੀ ਸਕੂਲ ਆ। ਬਾਈ ਕੀ ਤੁਹਾਨੂੰ ਮਦਦ ਵਗੈਰਾ ਕੁਝ ਮਿਲ ਰਹੀ ਆ ਸਰਕਾਰ ਦੀ?
ਕੁਛ ਨਹੀਂ ਮਿਲ ਰਿਹਾ।
ਹਾਂ, ਕੁਝ ਨਹੀਂ ਮਿਲ ਰਹੀ?
ਕੁਛ ਨਹੀਂ ਮਿਲ ਰਿਹਾ। ਹਾਂਜੀ।
ਸੰਸਥਾਵਾਂ ਮਦਦ ਕਰ ਰਹੀਆਂ?
ਸੰਸਥਾਵਾਂ ਬਹੁਤ ਮਦਦ ਕਰ ਰਹੀਆਂ ਪਈਆਂ ਨੇ, ਜਿੰਨੇ ਆਈ ਜਾਂਦੇ ਸਰਕਾਰ ਦੇ ਬੰਦੇ, ਮੈਂ ਜੂੜੇ ਲੈ ਕੇ ਵਾਪਸ ਚਲੀ ਜਾਂਦੇ, ਬਸ ਕੋਈ ਗੱਲਬਾਤ ਨਹੀਂ ਸੁਣੀ ਜਾਂਦੇ। ਜਿਹੜੇ ਇੱਥੇ ਚਾਰ ਪੰਜ ਲੀਡਰ ਹੈਗੇ ਆ ਪਿੰਡ ਦੇ, ਬਸ ਉਹਨਾਂ ਕੋਲ ਚਾਰ ਪੰਜ ਗੱਲਾਂ ਸੁਣ ਕੇ ਵਾਪਸੀ ਫਿਰ ਉੱਥੇ ਚਲੇ ਜਾਂਦੇ ਜੀ।
ਹਾਂ।
ਕੋਈ ਗੱਲ ਨਹੀਂ ਸੁਣਦੇ, ਬਸ ਜੀ ਕਰ ਦਾਂਗੇ ਕਰ ਦਾਂਗੇ ਇਹ ਗੱਲ ਕਹਿ ਕੇ ਵਾਪਸੀ ਚਲੇ ਜਾਂਦੇ ਆ।
ਕਿੰਨੇ ਲੋਕ ਤੁਹਾਡੇ ਬਾਹਰ ਚਲੇ ਗਏ? ਮਤਲਬ ਜ਼ਿਆਦਾ ਲੋਕ ਬਾਹਰ ਕਿਉਂ ਨਹੀਂ ਜਾ ਰਹੇ?
ਬਾਹਰ ਘਰ ਵਿੱਚ ਛੱਡ ਕੇ ਜਾ ਨਹੀਂ ਸਕਦੇ ਨਾ, ਸਮਾਨ ਬਹੁਤ ਪਿਆ ਜੀ।
ਬੱਚੇ ਆ, ਬੱਚਿਆਂ ਨੂੰ ਤੁਸੀਂ ਬਾਹਰ ਨਹੀਂ ਭੇਜਿਆ?
ਬੱਚੇ ਕਈ ਕਾਫੀ ਭੇਜ ਰਹੇ ਆ, ਪਰ ਹਾਂਜੀ ਹੁਣ ਤਾਂ ਅੱਜ ਤਾਂ ਬੋਟ ਲੈ ਕੇ ਵੀ ਨਹੀਂ ਜਾ ਰਹੀ, ਕਿਸੇ ਨੂੰ ਨਹੀਂ ਲੈ ਕੇ ਜਾ ਰਹੀ ਪਾਰ ਤਾਂ।
ਬੋਟ ਤੇ ਆਂਦੇ ਨੇ ਆਪ ਵੀਹ ਪੱਚੀ ਨੂੰ ਉੱਤੇ ਬਹਿ ਤੇ ਆਂਦੇ ਨੇ।
ਹੁਣ ਵੀ ਆਏ ਜੀ।
ਹਾਂ,
ਮਤਲਬ ਸਰਕਾਰ ਦਾ ਬੰਦਾ ਜੋ ਵੀ ਆਂਦਾ, ਮਤਲਬ ਮਤਲਬ ਕੋਈ ਪ੍ਰਸ਼ਾਸਨ ਦਾ ਬੰਦਾ ਬੋਟ ਤੇ ਉਹੀ ਆਂਦੇ ਵਾਪਸ, ਦੇਖਦੇ ਆ ਮਾਹੌਲ, ਵਾਪਸ ਲੈ ਜਾਂਦੇ ਆ ਬੋਟ। ਫਿਰ ਕੋਈ ਉਧਰੋਂ ਹੋਰ ਬੰਦਾ ਆ ਜਾਂਦਾ ਪ੍ਰਸ਼ਾਸਨ ਦਾ ਬੰਦਾ, ਉਹੀ ਲੈ ਕੇ ਆਂਦੇ, ਫਿਰ ਵਾਪਸ ਉਹੀ ਚੱਲ ਜਾਂਦੇ।
ਇਹ ਬਾਈ ਰਾਸ਼ਨ ਲੈ ਕੇ ਆਇਆ, ਰਾਸ਼ਨ ਵੀ ਨਹੀਂ ਲੈ ਕੇ ਆਉਂਦੇ?
ਰਾਸ਼ਨ ਰੂਸ਼ਨ ਕੁਛ
ਸਰ ਜਿੰਨੀਆਂ ਵੀ ਸਰ ਫਾਰਮੈਲਿਟੀਆਂ ਜਿੰਨੀਆਂ ਵੀ ਨੇ ਉਹ ਪੂਰੀਆਂ ਕਰ ਰਿਹਾ ਜੀ।
ਨੇੜੇ ਆ ਜਾਓ ਬਾਈ।
ਕੋਈ ਵੀ ਡਿਪਾਰਟਮੈਂਟ ਦਾ ਬੰਦਾ ਹੈ ਨਾ ਜੀ, ਉੱਥੇ ਆਂਦਾ ਨਾਲ ਦੋ ਤਿੰਨ ਸਿਕਿਉਰਿਟੀ ਗਾਰਡ ਹੁੰਦੇ ਆਉਂਦੇ, ਜਿਵੇਂ ਕੋਈ ਐਮਐਲ ਆ ਗਿਆ ਜਾਂ ਕੋਈ ਉਹਦੇ ਨਾਲ ਚਾਰ ਪੰਜ ਬੰਦੇ ਹੁੰਦੇ ਆ, ਆਪੋ ਦੀ ਕਾਪੀਆਂ ਲਈਆਂ ਹੁੰਦੀਆਂ ਜੀ, ਲਿਖਦੇ ਆ ਜੀ ਆਹ ਠੀਕ ਹੈ ਜੀ, ਆਹ ਬਸ ਠੀਕ ਹੈ। ਉਸ ਤੋਂ ਬਾਅਦ ਉੱਥੇ ਜਾ
ਐਮਐਲਏ ਆਇਆ ਸਵਣਾ, ਸਵਣਾ ਐਮਐਲਏ ਇੱਥੇ
ਇੱਕ ਵਾਰੀ ਆਇਆ, ਉਸ ਤੋਂ ਬਾਅਦ ਮੁੜ ਕੇ ਆਏ ਨਹੀਂ ਜੀ।
ਕਦੋਂ ਆਇਆ? ਪਾਣੀ ਆਉਣ ਤੋਂ ਪਹਿਲਾਂ?
ਚਾਰ ਦਿਨ ਪਹਿਲਾਂ ਆਇਆ।
ਚਾਰ ਦਿਨ ਪਹਿਲਾਂ।
ਹਾਂਜੀ, ਚਾਰ ਦਿਨ ਪਹਿਲਾਂ ਆਇਆ, ਉਸ ਤੋਂ ਬਾਅਦ ਆਏ ਨਹੀਂ।
ਆਇਆ ਨਹੀਂ।
ਆਹ ਢਾਣੀਆਂ ਜਾਂਦੇ ਨੇ, ਪਿੰਡ ਦੇ ਨਹੀਂ ਡੁੱਬਾ ਪਿਆ, ਢਾਣੀਆਂ ਜਾਂਦੇ, ਢਾਣੀ ਕਿਉਂ ਜਾਂਦੇ ਪਿੰਡ ਚ?
ਉੱਥੇ ਐਮਐਲਏ ਸਾਹਿਬ ਜਿੱਥੇ ਮਤਲਬ ਆਪਾਂ ਸਟੇਸ਼ਨ ਕਹਿ ਸਕਦੇ ਆ ਨਾ ਵੀ ਬੋਰਡ ਸਟੇਸ਼ਨ, ਉੱਥੇ ਤੱਕ ਹੀ ਐਮਐਲ ਸਾਹਿਬ ਆਉਂਦੇ ਆ, ਠੀਕ ਹੈ।
ਉੱਥੋਂ ਹੀ ਵਾਪਸ ਚੱਲ ਜਾਂਦੇ ਆ।
ਕਿੰਨੇ ਘਰ ਨੇ ਬਾਈ
ਪਿੰਡ ਦੇ ਵਿੱਚ? ਯਾਨੀ ਸੱਤ ਅੱਠ ਸੌ ਵੋਟ ਆ ਇੱਥੇ ਪਿੰਡ ਦੀ।
ਅੱਠ ਸੌ ਘਰ,
ਸੱਤ ਅੱਠ ਸੌ ਵੋਟ ਆ।
ਹਾਂਜੀ ਹਾਂਜੀ।
ਇੱਕ ਨੰਬਰ ਗੱਟੀ ਉਹ ਲੱਗ ਹੈ, ਹਾਂ, ਉੱਥੇ ਕੋਈ ਰਾਸ਼ਨ
ਅਲੱਗ ਪਿੰਡ ਹੈ।
ਅੱਛਾ, ਉਹ ਉਹ ਗੱਟੀ ਨੰਬਰ ਇੱਕ ਕੁਛ ਨਹੀਂ
ਉੱਥੇ ਕੋਈ ਰਾਸ਼ਨ, ਮਤਲਬ ਜਿਹੜਾ ਤੁਸੀਂ ਆਏ ਹੋ ਸੇਵਾ ਸੇਵਾ ਕਰਨ ਵਾਸਤੇ ਨਾ, ਉਹ ਵੀ ਉੱਥੇ ਨਹੀਂ ਪਹੁੰਚ ਰਹੀ। ਉਹ ਇਹ ਤੋਂ ਅੱਗੇ ਪਿੰਡ ਹੈਗਾ ਨਾ।
ਉੱਥੇ ਜਾਣਾ ਬਾਈ ਆਪਾਂ ਉੱਥੇ ਉੱਥੇ ਬੇੜੀ ਆਪਣਾ ਬਾਈ ਜੀ ਗੱਟੀ ਗੱਟੀ ਨੰਬਰ ਇੱਕ ਕਹਿੰਦੇ ਉੱਥੇ ਰਾਸ਼ਨ ਨਹੀਂ ਪਹੁੰਚ ਰਿਹਾ, ਉੱਥੇ ਜਾਣਾ ਨੰਬਰ ਇੱਕ ਜਾਣਾ ਜੀ ਆਪਾਂ ਜਾਣਾਗਾ। ਜਾਂਦੀ ਹੈ ਬੇੜੀ ਉੱਥੇ?
ਜਾਊਗੀ ਜਾਊਗੀ
ਜਾਂਦੀ ਹੈ ਬੇੜੀ। ਉਹ ਪਿੰਡ ਬਿਲਕੁਲ ਮਤਲਬ ਬਾਰਡਰ ਲਾਈਨ ਤੇ ਆ, ਉਹ ਲਾਈਨ ਤੇ ਆ।
ਲਾਈਨ ਤੇ,
ਉੱਥੇ ਕਿੰਨੇ ਘਰ ਨੇ?
ਉੱਥੇ ਡੇਢ ਸੌ ਘਰ ਹੈ, ਡੇਢ ਸੌ ਘਰ ਹੈ।
ਡੇਢ ਸੌ ਘਰ।
ਹਾਂਜੀ ਹਾਂਜੀ।
ਹੋਰ ਕੋਈ ਤੁਹਾਨੂੰ ਦਵਾਈ ਬੂਟੀ ਦੀ ਕੋਈ ਹੋਰ? ਹਾਂਜੀ।
ਲੰਗਰ ਆਵੇ ਤੇ ਪਰਲੇ ਸਾਈਡ ਤੇ ਬੇੜੀ ਗੱਲੀ ਕਰੋ।
ਹਾਂਜੀ।
ਦਵਾਈ ਵਾਸਤੇ ਡਾਕਟਰ ਆਉਣਾ ਚਾਹੀਦਾ, ਡਾਕਟਰ ਨਹੀਂ
ਲੰਗਰ ਨਹੀਂ ਪਹੁੰਚਦਾ ਪਿਆ ਪਰਲੇ ਸਾਈਡ ਤੇ ਹਾਂ, ਪਿੰਡ ਪਰਲੇ ਪਾਸੇ
ਮਤਲਬ ਪਿੰਡ ਦੇ। ਪਿੰਡ ਦੇ ਯਾਨੀ ਕਿ ਕਾਫੀ
ਇੱਥੇ ਹਰ ਚੀਜ਼ ਆ ਜਾਂਦੀ ਹੈ। ਜੇ ਲੰਗਰ ਆ ਗਿਆ, ਜਿਹੜਾ ਇੱਕ ਨੰਬਰ ਪਿੰਡ ਨਾ, ਉੱਥੇ ਕੋਈ ਚੀਜ਼ ਨਹੀਂ ਜਾ ਰਹੀ।
ਗੱਟੀ ਨੰਬਰ ਇੱਕ?
ਹਾਂ, ਗੱਟੀ ਨੰਬਰ ਇੱਕ।
ਅਸੀਂ ਜਾਂਦੇ। ਉਹ ਕਿੰਨੀ ਦੂਰ ਕਿੰਨੀ ਦੂਰ ਹੈ ਇੱਥੋਂ?
ਇੱਕ ਕਿਲੋਮੀਟਰ ਜੀ।
ਇੱਕ ਕਿਲੋਮੀਟਰ ਕਿਲੋਮੀਟਰ ਹੈ।
ਠੀਕ ਹੈ, ਕੋਈ ਨਾ, ਇਹਨਾਂ ਨੂੰ ਮੁੰਡਿਆਂ ਨੂੰ ਕਹਿਣੇ ਆ ਸੇਵਾ ਵਾਲਿਆਂ ਨੂੰ। ਤੇ ਹੋਰ ਦਵਾਈ ਵਗੈਰਾ ਆ ਰਹੀ ਹੈ? ਦਵਾਈ ਬੂਟੀ ਦਵਾਈ ਬੂਟੀ ਨਹੀਂ ਆ
ਵੀ ਨਹੀਂ ਆ ਰਿਹਾ ਜੀ। ਨਹੀਂ ਆ ਰਹੀ ਕੋਈ, ਪਸ਼ੂਆਂ ਦਾ ਕੋਈ ਡਾਕਟਰ ਨਹੀਂ ਆ ਰਿਹਾ। ਕੋਈ ਆਦਮੀ ਬਿਮਾਰ ਹੋ ਜਾਵੇ, ਆ ਇੱਕ ਦੋ ਡੈਥ ਹੋ ਗਈ ਇੱਥੇ ਕੱਲ, ਬਜ਼ੁਰਗ ਮਾਤਾ ਦੀ ਹੋ ਗਈ ਸੀ ਦਵਾਈ ਦੇ ਕਾਰਨ, ਇਲਾਜ ਤੇ।
ਤੇ ਫਿਰ ਉਹ ਅੱਛਾ, ਦਵਾਈ ਕਰਕੇ ਡੈਥ ਹੋ ਗਈ।
ਹਾਂਜੀ ਹਾਂਜੀ, ਹਾਂ ਹਾਂਜੀ, ਦਵਾਈ ਕਰਕੇ ਡੈਥ ਹੋ ਗਈ। ਇੰਨੀ ਦੂਰ ਤੱਕ ਦੋ ਕਿਲੋਮੀਟਰ ਪਾਣੀ ਦੇ ਵਿੱਚ ਲਿਜਾਣਾ ਸਫ਼ਰ, ਤੇ ਉਹ ਉਸ ਦੀ ਵਜ੍ਹਾ ਨਾਲ ਡੈਥ ਹੋ ਗਈ। ਕੋਈ ਡਾਕਟਰਾਂ ਦੀ ਸਹਾਇਤਾ ਨਹੀਂ, ਮਾਲ ਪਸ਼ੂ ਦਾ ਬਹੁਤ।
ਸਾਰੇ ਘਰਾਂ 'ਚ ਪਾਣੀ ਹੈ?
ਪਾਣੀ ਹੈਗਾ ਜੀ ਪਸ਼ੂ ਪਸ਼ੂਆਂ ਦੇ ਵਿੱਚ। ਆ ਸਾਈਡਾਂ ਤੇ ਦੇਖ ਲਓ ਤੁਸੀਂ, ਚਾਰੇ ਬੰਨੇ ਸਾਰਾ ਬੰਨ ਲਾਇਆ ਹੋਇਆ, ਪਸ਼ੂ ਦੇ ਖੁਰ ਖਰਾਬ ਹੋ ਰਹੇ ਨੇ ਪਸ਼ੂ ਸਾਰੇ। ਜਿਹੜਾ ਮਾਲ ਤੂੜੀ ਪੱਠਾ ਹੈ ਨਹੀਂ, ਕਿਸੇ ਤਰ੍ਹਾਂ ਦੀ ਕੋਈ ਸਾਂਭ ਸੰਭਾਲ ਹੈ ਨਹੀਂ। ਇਹ ਤਾਂ ਜਿਵੇਂ ਸਤੇਲੇ ਪੁੱਤਰ ਵਾਲੀ ਗੱਲ ਹੋ ਗਈ ਨਾ, ਪਿੰਡਾਂ ਨੂੰ ਹੁਣ ਵੇਖਣਾ ਨਹੀਂ, ਜਦੋਂ ਵੋਟਾਂ ਲੈਣ ਦੀ ਵਾਰੀ ਆਉਂਦੀ ਉਦੋਂ ਤਾਂ ਸਾਰਾ ਕੁਝ ਹੋ ਜਾਂਦਾ। ਅਸੀਂ ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਅੱਜ ਸਾਰ ਕੋਈ ਨਹੀਂ ਲੈਂਦਾ ਪਿਆ।
ਉਹ ਜਿਵੇਂ ਉਹ ਉਧਰ ਮਗਰਲੇ ਪਿੰਡਾਂ ਨੇ ਦੱਸਿਆ, ਉਹ ਭੈਣੀ ਵਾਲਿਆਂ ਨੇ ਵੀ ਕੱਚੇ ਚ ਆ, ਇਹ ਕੱਚੇ ਦਾ ਪਿੰਡ?
ਹਾਂਜੀ ਹਾਂਜੀ, ਕੱਚੇ ਜੀ, ਇਹ ਵੀ ਕੱਚੇ ਜੀ। ਸਾਡਾ ਉਹ ਪੱਕਾਂ ਵਿੱਚ।
ਵੋਟਾਂ ਵੋਟਾਂ ਵੇਲੇ ਪੱਕੇ ਚੋਂ
ਜਦੋਂ ਹੁਣ ਜਿਹੜੇ ਇਹ ਮੁਆਵਜ਼ਾ ਜੀ ਸਾਨੂੰ ਤੇਈ ਦੇ ਵਿੱਚ ਸਾਨੂੰ ਨਹੀਂ ਮਿਲਿਆ ਸੀ, ਕਹਿੰਦੇ ਇਹਨਾਂ ਦੀ ਜ਼ਮੀਨਾਂ ਕੱਚੀਆਂ ਨੇ, ਕੱਚੀਆਂ ਨੇ। ਜਦੋਂ ਪੈਦਾਵਾਰ ਹੁੰਦੀ ਹੈ, ਅਸੀਂ ਜਿਹੜਾ ਜ਼ਿਮੀਂਦਾਰ ਹੈ ਉਹ ਪੈਦਾਵਾਰ ਕਰਕੇ ਅਨਾਜ ਪੈਦਾ ਕਰਦਾ, ਉਹਦਾ ਤਾਂ ਕੱਚੀਆਂ ਨਹੀਂ ਲੱਗਦੀਆਂ, ਤਾਂ ਹੁਣ ਕੱਚੀਆਂ ਹੋ ਗਈਆਂ। ਤੇ ਲੱਖ ਲੱਖ ਰੁਪਏ ਦਾ ਕਿੱਲਾ ਸੀ, ਜਿਹੜੀ ਇੰਨੀਆਂ ਮਿਹਨਤਾਂ ਦੇ ਨਾਲ ਕਰ ਕਰਕੇ ਤੇ ਅੱਜ ਸਭ ਕੁਝ ਲੁੜ ਗਿਆ। ਸਾਨੂੰ ਸਰਕਾਰ ਵੱਲੋਂ ਕੋਈ ਆਸ ਨਹੀਂ। ਸਾਨੂੰ ਇੰਨਾ ਹੈ, ਤੁਹਾਡੇ ਵਰਗੇ ਜਿਹੜੇ ਸੰਜੋਗੀ ਭਰਾ ਬਾਹਰ ਦੀਆਂ ਸੰਸਥਾਵਾਂ ਨੇ, ਉਹ ਸਾਡੀ ਸੇਵਾ ਕਰ ਰਹੇ ਨੇ। ਹਾਂਜੀ ਹਾਂਜੀ।
ਸੋ ਇਸ ਵਕਤ ਅਸੀਂ ਰੇਤੇ ਵਾਲੀ ਢਾਣੀ ਦੇ ਵਿੱਚ ਮੌਜੂਦ ਆ। ਰੇਤੇ ਵਾਲੀ ਪਿੰਡ ਦੇ ਵਿੱਚ ਪਹਿਲਾਂ ਜਾ ਕੇ ਆਈ ਸੀ, ਹੁਣ ਢਾਣੀ ਦੇ ਵਿੱਚ ਮੌਜੂਦ ਆ। ਕਿਵੇਂ ਜੀ, ਇਹ ਰਾਤ ਪਾਣੀ ਜ਼ਿਆਦਾ ਵੱਧ ਗਿਆ?
ਹਾਂ, ਰਾਤ ਵੱਧ ਗਿਆ ਜ਼ਿਆਦਾ।
ਰਾਤ ਵੱਧ ਗਿਆ,
ਬਾਰਿਸ਼ ਆਈ ਹੈ ਨਾ ਜ਼ਿਆਦਾ, ਤਾਂ ਵੱਧ ਗਿਆ।
ਫੇਰ ਵੱਧ ਗਿਆ। ਤੁਸੀਂ ਇੱਥੇ ਕਿੰਨੇ ਘਰੋਂ ਟੋਟਲ ਢਾਣੀ ਦੇ ਵਿੱਚ?
ਇਹ ਸਾਰੇ ਘਰ ਹੀ ਅਸੀਂ ਹੈਗੇ ਆਂ।
ਕਿੰਨੇ ਕਿੰਨੇ ਆ ਮਤਲਬ?
ਅਸੀਂ ਅਸੀਂ ਆਪ ਆਪ ਚ ਅਸੀਂ ਛੇ ਘਰ ਆਏ।
ਛੇ ਘਰੋਂ,
ਬਾਕੀ ਉਹ ਆਸੇ ਪਾਸੇ ਢਾਣੀ ਵਾਲੇ।
ਉਹ ਸੱਤਵਾਂ ਹੋ ਗਿਆ।
ਆ ਦੋ ਘਰ ਹੋ ਗਏ, ਤਿੰਨ,
ਚਾਰ ਹੋ ਗਏ, ਪੰਜ ਪੰਜ ਘਰ।
ਕਿਵੇਂ ਤੁਹਾਡੇ ਕੋਲ ਲੰਗਰ ਲੰਗਰ ਆ ਰਿਹਾ?
ਸਾਡੇ ਮਨ ਪਰਸੋਂ ਆਇਆ ਸੀ।
ਤੁਸੀਂ ਰੋ ਕਿਉਂ ਰਹੇ ਹੋ?
ਰੋ ਰਹੇ।
ਉਹ ਰੋਣਾ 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 ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਮਾਤਾ ਜੀ। ਰੋ- ਰੋ ਕਿਉਂ ਰਹੇ ਹੋ?
ਉਹ ਆਪਣੀ ਮਦਦ ਕਰਦੇ ਪਏ ਨੇ, ਆਪਾਂ ਕਿਉਂ ਰੋ?
ਰੋ ਕਿਉਂ ਰਹੇ ਹੋ? ਸਾਰਾ ਕੁਝ ਆਊਗਾ ਤੁਹਾਡੇ ਕੋਲੇ, ਤੁਸੀਂ ਰੋ ਨਾ, ਰੋ ਨਾ, ਤੁਸੀਂ ਰੋ ਨਾ।
ਪਾਣੀ ਹੋਇਆ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਸਭ ਕੁਝ ਠੀਕ ਹੋ ਜਾਊਗਾ, ਠੀਕ ਹੋ ਜੂ। ਤੁਹਾਡਾ ਕਿਹੜਾ ਘਰ ਆ? ਇਹ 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 ਆ ਆ ਵਾਲਾ ਘਰ ਆ? ਨਹੀਂ, ਰੋ ਨਾ ਤੁਸੀਂ, ਸਭ ਕੁਝ ਠੀਕ ਕਰੂ ਵਾਹਿਗੁਰੂ, ਸਾਰਾ ਕੁਝ ਠੀਕ।
ਮੇਰਾ ਬੰਦਾ ਨਾ ਕਦੇ ਵੇਖ ਪਾਣੀ ਪਾਣੀ ਹੋਇਆ ਵੀ
ਹਾਂ।
ਉਹਦਾ ਕਦੇ ਕੋਈ ਨਹੀਂ।
ਨਹੀਂ ਨਹੀਂ, ਤੁਸੀਂ ਰੋ ਨਾ, ਰੋ ਨਾ, ਭਰੋ- ਭਰੋਸਾ ਰੱਖੋ ਪ੍ਰਮਾਤਮਾ ਤੇ।
ਗੱਲ ਨਹੀਂ, ਹੁਣ ਤੁਹਾਡੇ ਰਾਸ਼ਨ ਪਾਣੀ ਆ ਰਿਹਾ ਪੂਰਾ ਆਊਗਾ।
ਹੁਣ ਤੁਹਾਡੇ ਕੋਲੇ ਰਾਸ਼ਨ ਲੈ ਕੇ ਆ ਗਏ ਆ ਮੁੰਡੇ, ਸਾਰਾ ਕੁਝ ਆਊਗਾ। ਤੁਹਾਨੂੰ ਕੀ ਕੀ ਚੀਜ਼ ਦੀ ਲੋੜ ਆ ਦੱਸੋ ਸਾਨੂੰ। ਤੁਸੀਂ ਰੋ ਨਾ, ਰੋ ਨਾ, ਤੁਸੀਂ ਰੋ ਨਾ।
ਰੋਣ ਨਾਲ ਕੋਈ ਹੱਲ ਨਹੀਂ ਹੁੰਦਾ ਜੀ, ਤੁਸੀਂ
ਤੁਸੀਂ ਇੱਥੇ ਕੋਈ ਹੋਰ ਮਤਲਬ ਪ੍ਰਸ਼ਾਸਨ ਦਾ ਬੰਦਾ ਹੈ?
ਅੱਜ ਜਾਂਦੇ ਨੇ ਨਾ ਕੋਈ ਇਹਦੇ ਰਾਹ ਤੇ।
ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਇੱਥੇ, ਲੀਡਰ ਲੂਡਰ?
ਕੋਈ ਇੱਥੇ ਕੋਈ ਨਹੀਂ ਆਉਂਦਾ।
ਕੋਈ ਕੋਈ ਨਹੀਂ ਆਇਆ।
ਲੰਗਰ ਇਹ ਭਾਵ ਦੇ ਗਏ ਨੇ, ਅੱਲਾ ਦਾ ਮੁੰਡਾ ਉਹ ਨਾਲ ਹੈਗਾ ਸੀ ਨਾ।
ਹਾਂ ਕਿਵੇਂ ਬਾਈ, ਕੋਈ ਆਇਆ ਨਹੀਂ ਐਮਐਲਏ?
ਛਾਣ ਕਰ ਲਈ।
ਕੋਈ ਨਹੀਂ ਆਇਆ ਸਰ।
ਕੋਈ ਨਹੀਂ ਆਇਆ?
ਕਿਸੇ ਤਰ੍ਹਾਂ ਦਾ ਨਹੀਂ। ਬਹੁਤ ਆਵਾਜ਼ਾਂ ਲਗਾਈਆਂ ਨੇ। ਇੱਕ ਦਿਨ ਸਵੇਰੇ ਸਵੇਰ ਵਜੇ ਬੱਚੇ ਕੱਢਣੇ ਸੀ, ਰਾਤ ਸ਼ਾਮ ਛੇ ਵਜੇ ਤੱਕ ਇੰਤਜ਼ਾਰ ਕਰਦੇ ਰਹੇ। ਹੈਲਪਲਾਈਨ ਨੰਬਰ ਤਹਿਸੀਲਦਾਰ ਨੂੰ ਫੋਨ ਕੀਤਾ, ਉਹ ਕਹਿੰਦਾ ਅਭੀ ਭੇਜਨੇ, ਅਭੀ ਭੇਜਨੇ, ਅਭੀ ਤੱਕ ਕੋਈ ਨਹੀਂ ਆਇਆ।
ਹਾਂ।
ਮੈਂ ਸੋਹਣੇ ਸਰ ਨੂੰ ਸਰ ਆਪ ਮਿਲੇ ਸੀ, ਮੈਂ ਕਿਹਾ ਸਰ ਸਾਡੀ ਟਾਹਣੀ ਤੇ ਵੀ ਗੇੜਾ ਮਾਰੋ। ਉਹ ਕਹਿੰਦੇ ਕਿਹੜੀ ਟਾਹਣੀ? ਮੈਂ ਸਰ ਗੁਰਦਾਸ ਦੀ। ਉਹ ਤੱਕ ਅਜੇ ਤੱਕ ਕੋਈ ਨਹੀਂ ਆਇਆ।
ਕਿਹਨੂੰ ਮਿਲੇ ਸੀ?
ਸੋਹਣਾ ਸਰ ਨੂੰ।
ਇਹ ਐਮਐਲਏ ਨੂੰ?
ਐਮਐਲਏ ਨੂੰ।
ਐਮਐਲਏ ਕੀ ਕਹਿੰਦਾ?
ਉਹ ਕਹਿੰਦਾ ਆਏ ਆਵਾਂਗੇ, ਟਰੈਕਟਰ ਚੱਲੇ ਸੀ। ਤੇ ਮੈਂ ਕਿਹਾ ਸਰ ਸਰ ਅੱਜ ਚਾਰ ਪੰਜ ਦਿਨ ਹੋ ਗਏ।
ਕਦੋਂ ਕਦੋਂ ਮਿਲੇ ਸੀ? ਚਾਰ ਪੰਜ ਦਿਨ ਹੋ ਗਏ।
ਹਾਂਜੀ।
ਕਿੱਥੇ ਮਿਲੇ ਸੀਗੇ?
ਸਰ ਟਰੈਕਟਰ ਤੇ ਲਿਜਾ ਰਹੇ ਸੀ ਗੁਆਂਢੀ ਦੀ ਗਾਵਾਂ ਕੱਢਣ।
ਹਾਂ, ਗ- ਗਾਵਾਂ ਕੱਢ ਰਹੇ ਸੀ।
ਹਾਂਜੀ।
ਤੇ ਕੀ ਫਿਰ ਆਏ ਨਹੀਂ ਚਾਰ ਪੰਜ ਦਿਨ?
ਨਹੀਂ ਆਏ ਸਰ। ਸਰ ਬੱਚ- ਹੁਣ ਸਾਨੂੰ ਮਤਲਬ ਕਿ ਬੱਚੇ ਆ ਰਹੇ ਨੇ।
ਤੇ ਦੋ ਹਜ਼ਾਰ ਦੋ ਹਜ਼ਾਰ ਤੇਈ ਚ ਨਹੀਂ ਆਏ? ਉਰੇ ਆਓ ਤੁਸੀਂ।
ਸਰ ਬੱਚੇ ਆ ਰਹੇ ਨੇ, ਕੋਈ ਮਿਲਣ ਜਾਣਾ ਹੋਵੇ ਤਾਂ ਕੋਈ ਦਿੱਕਤ, ਬਹੁਤ ਦਿੱਕਤ ਹੈ। ਕੋਈ ਕੋਈ ਕਿਸ਼ਤੀ ਨਹੀਂ ਆਈ ਸਾਡੇ ਘਰੇ, ਕਿਸੇ ਤਰ੍ਹਾਂ ਦੀ ਨਹੀਂ ਆਈ।
ਅੱਛਾ, ਤੁਸੀਂ ਅ, ਭਰਾ ਆਂਗੇ ਦੋਨੇ?
ਹਾਂਜੀ, ਹਾਂਜੀ।
ਹਾਂ।
ਫਿਰ ਦੋ ਹਜ਼ਾਰ ਤੇਈ ਚ ਸੋਹਣਾ ਸਾਹਿਬ ਸਿੱਧਾ ਇੱਥੋਂ ਲੰਘ ਕੇ ਜਾਣਾ, ਭਰਾ ਨੂੰ ਢਾਣੀ ਤੇ ਗੇੜਾ ਮਾਰਨੀ ਆਏ ਜੀ।
ਅੱਛਾ, ਉਦੋਂ ਵੀ ਨਹੀਂ ਆਏ?
ਨਹੀਂ ਆਏ ਜੀ, ਇਸ ਵਾਰ ਨਹੀਂ ਆਇਆ। ਇਸ ਵਾਰ ਗਿਆ ਨੇ ਸਿੱਧਾ ਸਾਦਾ ਸੇ ਢਾਣੀ ਰੇਤੇ ਲੈ ਬਹਿਣੀ ਆਪ ਢਾਣੀ ਤੇ ਨਹੀਂ ਆਏ।
ਹਾਂ, ਤੇ ਕੋਈ ਮੁਆਵਜ਼ਾ ਵਗੈਰਾ ਉਦੋਂ?
ਨਾ ਵੀਰੇ, ਉਹ ਕੋਈ ਗੱਲ ਨਹੀਂ ਹੋਈ ਇਹੋ ਜੀ।
ਕੋਈ ਗੱਲ ਨਹੀਂ?
ਨਾ ਵੀਰੇ।
ਕੋਈ ਮੁਆਵਜ਼ਾ ਨਹੀਂ ਮਿਲਿਆ?
ਨਾ ਜੀ।
ਉਦੋਂ ਵੀ ਘਰਾਂ 'ਚ ਪਾਣੀ ਆ ਗਿਆ ਸੀ?
ਹਾਂਜੀ, ਪਰ ਥੱਲੇ ਤੇ ਨਹੀਂ ਪਿਆ ਜੀ, ਇੱਥੇ ਪਾਣੀ ਆ ਗਿਆ ਸੀ।
ਇੱਥੇ ਆ ਗਿਆ।
ਹਾਂਜੀ।
ਤਾਂ ਅੰਦਰ ਵੜ ਗਿਆ।
ਇਸ ਵਾਰ ਅੰਦਰ ਵੜ ਗਿਆ?
ਹਾਂਜੀ, ਹਾਂਜੀ।
ਇਸ ਵਾਰ ਜ਼ਿਆਦਾ ਹੈਗਾ?
ਹਾਂਜੀ, ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ।
ਦੋ ਤੇਈ ਨਾਲੋਂ ਫੁੱਟ ਦੋ ਉੱਪਰ ਹੀ ਹੈ।
ਤੁਹਾਡੇ ਕੋਲੇ ਜਿਵੇਂ ਇਹ ਹੁਣ ਆਏ ਨੇ ਸੰਸਥਾਵਾਂ ਵਾਲੇ, ਬਾਈ ਬੜੂ ਸਾਹਿਬ ਤੋਂ ਆਏ ਨੇ?
ਸੰਸਥਾ ਵਾਲੇ ਆ ਰਹੇ।
ਇਹ ਇਹ ਆ ਰਹੇ?
ਆਏ ਆ ਰਹੇ ਨੇ ਜੀ, ਇਹ ਆ ਵੀਰ ਸਾਹਿਬ ਵੀ ਆਏ ਸੀ ਪਰਸੋਂ ਜੀ।
ਅੱਛਾ, ਇਹ ਇਹ ਬਾਈ?
ਹਾਂਜੀ, ਲੰਗਰ ਦੇ ਗਏ ਨੇ ਜੀ।
ਹਾਂ, ਤੇ ਤੁਹਾਨੂੰ ਕੋਈ ਦਵਾਈ ਬੂਟੀ ਦੀ ਲੋੜ?
ਨਾ ਜੀ, ਕਿਸੇ ਤਰ੍ਹਾਂ ਦੀ ਕੁਛ ਨਹੀਂ ਆਇਆ। ਨਾ ਮੱਝਾਂ ਮੱਝਾਂ ਵਾਸਤੇ ਬੁਰਾ ਹਾਲ ਹੈ, ਅਚਾਰ ਚਾਹੀਦਾ ਹੈ।
ਅਚਾਰ ਚਾਹੀਦਾ? ਇਹ ਬਾਈ ਅਚਾਰ ਉੱਥੋਂ ਮਤਲਬ ਜਿਵੇਂ ਆ ਤਾਂ ਰਹੇ ਨੇ ਲੋਕ, ਉਹ ਫਿਰ ਕਿਸ਼ਤੀਆਂ ਕਰਕੇ, ਕਿਸ਼ਤੀਆਂ ਦੀ ਘਾਟ ਕਰਕੇ?
ਹਾਂਜੀ, ਅਸਲ।
ਹਜੇ ਸਿਰਫ ਕਿਸ਼ਤੀਆਂ ਦੀ ਘਾਟ ਕਰਕੇ ਅਚਾਰ ਨਹੀਂ ਪਹੁੰਚਾਇਆ ਜਾ ਰਿਹਾ।
ਹਾਂ।
ਕਿਉਂਕਿ ਸਾਨੂੰ ਇਹ ਹੈ ਵੀ ਪਹਿਲਾਂ ਰਾਸ਼ਨ ਪਹੁੰਚਾਇਆ ਜਾਵੇ।
ਹਾਂ, ਤੁਹਾਡੀਆਂ ਕਿੰਨੀਆਂ ਕਿਸ਼ਤੀਆਂ ਇੱਥੇ?
ਸਾਡੀਆਂ ਇੱਥੇ ਫਿਲਹਾਲ ਦੋ ਚੱਲ ਰਹੀਆਂ ਨੇ।
ਹਾਂ।
ਤੇ ਛੇ ਕਿਸ਼ਤੀਆਂ ਸਾਡੀਆਂ ਡੇਰਾ ਬਾਬਾ ਨਾਨਕ ਸਾਈਡ ਚੱਲ ਰਹੀਆਂ ਨੇ।
ਅੱਛਾ, ਉਧਰ ਚੱਲ ਰਹੀਆਂ।
ਹਾਂਜੀ।
ਤੇ ਐਨਡੀਆਰਐਫ ਦੀਆਂ ਕਿੰਨੀਆਂ ਇੱਥੇ?
ਐਨਡੀਆਰਐਫ ਦੀਆਂ ਸੱਤ ਕਿਸ਼ਤੀਆਂ ਨੇ ਇੱਥੇ ਸਾਰੀਆਂ।
ਅੱਛਾ, ਸੱਤ ਕਿਸ਼ਤੀਆਂ ਗਈਆਂ।
ਹਾਂਜੀ।
ਉਹ ਫਿਰ ਅਚਾਰ ਵਗੈਰਾ ਲੈ ਕੇ ਨਹੀਂ ਆਉਂਦੇ?
ਨਹੀਂ, ਉਹ ਉਹਨਾਂ ਦਾ ਟਰਾਂਸਪੋਰਟ ਦਾ ਕੰਮ ਸਿਰਫ।
ਜੀ ਜੀ ਜੀ।
ਹਾਂਜੀ।
ਤੁਸੀਂ ਤੁਸੀਂ ਬਾਈ ਕੀ ਕੰਮ ਕਰਦੇ ਹੋ?
ਮੇਰਾ ਕੰਮ ਜੀ ਫੋਟੋਗ੍ਰਾਫੀ ਦਾ ਜੀ।
ਫੋਟੋਗ੍ਰਾਫਰ।
ਹਾਂਜੀ, ਉਹ ਤੋਂ ਬਾਈ ਨੇ ਕਹਿ ਕੇ ਭੇਜਿਆ ਹੋਊਗਾ ਤੁਹਾਨੂੰ ਅੰਦਰੋਂ ਕਿਹਾ ਨਾ ਬਾਈ ਨੇ।
ਜੀ। ਕਿਹਾ ਇਹਨਾਂ ਨੂੰ ਬਾਈ ਨੂੰ ਲੈ ਕੇ ਜਾਣਾਗਾ ਆਪਾਂ?
ਨਹੀਂ, ਇਹਨਾਂ ਦਾ ਸਮਾਨ।
ਅੱਛਾ, ਸਮਾਨ ਲੈ ਕੇ ਜਾਣਾਗਾ। ਠੀਕ ਹੈ, ਠੀਕ ਹੈ। ਤੁਸੀਂ ਫਾਜ਼ਿਲਕਾ ਸ਼ਹਿਰ ਕੰਮ ਕਰਦੇ ਹੋ?
ਹਾਂਜੀ, ਕੰਮ ਤਾਂ ਫਾਜ਼ਿਲਕਾ ਕਰਦੇ ਸੀ, ਪਰ ਹੁਣ ਇੱਥੇ ਰੱਖਿਆ ਕੰਪਿਊਟਰ ਵਗੈਰਾ, ਪਿੰਡ 'ਚ ਰੱਖਿਆ ਸੀ ਪਹਿਲੇ।
ਪਿੰਡ 'ਚ।
ਪਿੰਡ ਰਾਤ ਨੂੰ ਫਿਰ ਕਰ ਲਈਦਾ ਕੰਮ, ਦਿਨੇ ਉੱਤੇ ਕੰਮ।
ਐਡੀਟਿੰਗ ਵਗੈਰਾ ਪਿੰਡ 'ਚ?
ਹਾਂਜੀ, ਐਡੀਟਿੰਗ ਵਗੈਰਾ ਕਰਦੇ ਹਾਂ ਜੀ।
ਹੁਣ ਫਿਰ ਕਾਫੀ ਔਖਾ ਹੋ ਗਿਆ ਬਾਈ।
ਬਹੁਤ ਔਖਾ ਜੀ। ਹੁਣ ਇਹ ਵੀ ਸਮਾਨ ਕੱਢ ਲਈਏ, ਪਾਰ ਦੇ ਕੰਮ ਕਰ ਲਈ, ਜ਼ਮੀਨ ਆਪਦੀ ਹੈ ਨਹੀਂ, ਫਿਰ ਇਹ ਵੀ ਇਹਦੇ ਤੋਂ ਕੰਮ ਚੱਲੀ ਜਾਂਦਾ ਸੀਗਾ। ਹੁਣ ਪਾਰ ਚੱਲ ਜਾਂਗੇ, ਫਿਰ ਪਾਰ ਦਾ ਕੰਮ ਕਰ ਲਾਂਗੇ ਬਾਜ਼ਾਰ 'ਚ ਬਹਿ ਕੇ।
ਠੀਕ ਹੈ।